ਸੋਲਾਂ ਮਾਡਲ Honda Amaze ਦੋ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ ਕਾਰ ਮਿਲ ਜਾਣੀ ਆ ਤੇ ਲੋਨ ਤੁਹਾਡਾ ਸਾਰੇ ਦਾ ਸਾਰਾ ਹੋ ਜੂ।
ਤੇ ਉੱਥੇ ਲੋਨ ਦੀ ਫੈਸਿਲਿਟੀ ਔਨ ਟੇਬਲ, ਮਤਲਬ ਨਾਲ ਦੀ ਨਾਲ ਲੋਨ ਦੀ ਫਾਈਲ ਭਰੋ ਤੇ ਗੱਡੀ ਲੈ ਜਾਓ।
ਅੱਛਾ, ਦੋ ਘੰਟੇ ਚ ਲੋਨ, ਦੋ ਘੰਟਿਆਂ ਚ ਲੋਨ ਕਰਾ ਕੇ ਬਈ ਹਨਾ ਗੱਡੀ ਤੁਹਾਡੇ ਹੱਥ 'ਚ ਬਈ।
ਹਾਂਜੀ, ਦੋ ਘੰਟੇ ਚ ਲੋਨ। ਇਹ ਹੈਗੀ ਜੀ ਸਵਿਫਟ ਪਚਾਸੀ ਹਜ਼ਾਰ ਰੁਪਏ ਦੀ, ਸਵਿਫਟ ਪਚਾਸੀ ਹਜ਼ਾਰ ਦੀ ਸਰ, ਜੇ ਕੋਈ ਐਂ ਲੈ ਜਾਵੇ।
ਹੂੰ ਪਚਾਸੀ ਹਜ਼ਾਰ ਦੀ ਐਵੇਂ ਇਹੀ ਨੰਬਰ ਨਾਲ ਐਨ ਓ ਸੀ ਦੇਵਾਂਗੇ।
ਹਾਂਜੀ ਹਾਂ, ਇਹੀ ਨੰਬਰ ਨਾਲ। ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਕਿਤੋਂ ਵੀ ਪੇਂਟ ਨਹੀਂ ਹੈਗੀ, ਸਾਰੀ ਓਰੀਜਨਲ ਕਾਰ ਆ ਇਹ।
ਹਾਂਜੀ, ਇੱਕ ਲੱਖ ਸੱਠ ਹਜ਼ਾਰ ਰੁਪਈਆਂ ਦੇ ਲੈ ਵੀ ਅਲਟੋ ਦੇ ਰੇਟ ਦੇ ਵਿੱਚ ਬਈ ਹਨਾ, ਤੇ ਪੰਜਾਬ ਨੰਬਰ ਕਾਰ ਆ, ਵਰਨਾ ਕਾਰ ਜੇ ਕਿਸੇ ਨੇ ਕਾਰ ਲੈਣੀ, ਅੰਦਰੋਂ ਵੀ ਕਾਰ ਸੋਹਣੀ ਆ।
ਇੱਕ ਲੱਖ ਸੱਠ ਹਜ਼ਾਰ ਟੋਟਲ ਓਰੀਜਨਲ ਇਹ ਗੱਡੀ ਦਾ। ਤੁਸੀਂ ਮਤਲਬ ਇਹਦੇ ਵਰਗੀ ਗੱਡੀ ਨਹੀਂ ਤੁਹਾਨੂੰ ਮਿਲਣੀ, ਜਿੱਥੇ ਮਰਜ਼ੀ ਭੱਜ ਲੇ ਬੰਦਾ।
ਠੀਕ ਹੈ,
ਤੇਰਾਂ ਮਾਡਲ ਗੱਡੀ ਆ, ਜ਼ੈਡ ਡੀ I model,
ਹਾਂ ਹਾਂ, ਉੱਨੀ ਬਟਾ ਵੀਹ ਮਾਡਲ ਹੈ, ਸਿਰਫ ਸਵਾ ਚਾਰ ਲੱਖ ਰੁਪਈਏ ਦੀ, ਸਾਢੇ ਚਾਰ ਲੱਖ ਰੁਪਈਏ ਦੀ।
ਸਾਢੇ ਚਾਰ ਜੀ,
ਮੈਂ ਦੱਬ ਲਈਏ ਕਿਤੇ ਨਾ ਕਿਤੇ। ਉੱਨੀ ਮਾਡਲ, ਉੱਨੀ ਮਾਡਲ Z D I ਕਾਰ ਹੈ, ਆਟੋਮੈਟਿਕ, ਆਟੋਮੈਟਿਕ ਸੱਤ ਲੱਖ ਰੁਪਈਆਂ ਦੇ ਵਿੱਚ ਕਾਰ ਮਿਲ ਜਾਣੀ ਹੈ ਤੁਹਾਨੂੰ ਹੈ।
ਆਟੋਮੈਟਿਕ ਹੈ, ਆਟੋਮੈਟਿਕ
ਲੋਨ ਸਾਰਾ ਕਰਾ ਦੋਗੇ ਵੀ?
ਕਰਾ ਦਾਂਗੇ ਜੀ।
ਸਾਰਾ ਲੋਨ ਕਰਾ ਦਾਂਗੇ ਬਈ ਹੈ। ਹਾਂਜੀ ਵੀ ਮਿੱਤਰੋ ਬਈ ਅੱਜ ਆਪਾਂ ਧੂਰੀ ਕਾਰ ਬਾਜ਼ਾਰ ਦੇ ਦਫ਼ਤਰ ਖੜਾ, ਜ਼ਿਲ੍ਹੇ ਸੰਗਰੂਰ ਦੇ ਵਿੱਚ ਤੇ ਸ਼ਹਿਰ ਸੰਗਰੂਰ ਦੇ ਵਿੱਚ ਬਈ। ਮੈਂ ਗੱਲ ਕਰਾਂ ਬਈ ਅੱਜ ਅਗਰ ਕਿਸੇ ਨੇ ਗੱਡੀਆਂ ਲੈਣੀਆਂ ਨੇ ਬਈ ਹਨਾ, ਲੋਨ ਦੀ ਕੀ ਕੁਝ ਫੈਸਿਲਿਟੀ ਰਹੂਗੀ ਤੇ ਗੱਡੀਆਂ ਕਿੱਦਾਂ ਦੀਆਂ ਰਹਿਣਗੀਆਂ, ਤੁਹਾਨੂੰ ਸਾਰੀ ਡਿਟੇਲ ਦਵਾਂਗੇ ਇਸ ਵੀਡੀਓ ਦੇ ਵਿੱਚ। ਲਗਭਗ ਚਾਲੀ ਦੇ ਲੈਵਲ ਆਉਣੇ ਆਪਣੇ ਲਈ ਗੱਡੀਆਂ ਰਹਿਣਗੀਆਂ, ਤੁਹਾਨੂੰ ਸਾਰੀਆਂ ਆਪਾਂ ਗੱਡੀਆਂ ਇਸ ਬਲੌਗ ਦੇ ਵਿੱਚ ਦਵਾਂਗੇ। ਤੇ ਬਈ ਕਿੱਦਾਂ ਦੀਆਂ ਗੱਡੀਆਂ ਹੋਣਗੀਆਂ ਬਾਈ ਤੋਂ ਜਾਣਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਵੀਰੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਜੀ ਗੁਰਚਰਨ ਜੀ। ਹਾਂਜੀ, thank you.
ਤੇ ਜਿਹੜੀ ਅੱਜ ਦੀਆਂ ਗੱਡੀਆਂ ਨੇ ਬਈ ਮੈਂ ਗੱਲ ਕਰਾਂ ਹਨਾ, ਸਭ ਤੋਂ ਪ੍ਰੈਫਰੈਂਸ ਮਿੱਤਰਾਂ ਦੀ ਰਹਿੰਦੀ ਵੀ ਯਾਰ ਲੋਨ ਕਰਾਉਣਾ ਗੱਡੀ ਦੇ ਤੇ
ਲੋਨ ਦੀ, ਹਾਂ ਜੀ ਹਾਂ, ਲੋਨ ਦੀ ਜਿਹੜੀ ਫੈਸਿਲਿਟੀ ਆ ਸਾਡੇ ਕੋਲ ਲਗਭਗ ਸੌ ਪਰਸੈਂਟ ਤੱਕ ਵੀ ਰਹੂ। ਤੁਹਾਨੂੰ ਅੱਡ ਅੱਡ ਗੱਡੀਆਂ ਦੱਸਾਂਗੇ ਜਿਨ੍ਹਾਂ ਤੇ ਸੌ ਪਰਸੈਂਟ ਵੀ ਲੋਨ ਹੋਊਗਾ, ਨੱਬੇ ਪਰਸੈਂਟ, ਅੱਸੀ ਪਰਸੈਂਟ।
ਹੂੰ ਸੌ ਪਰਸੈਂਟ ਲੋਨ ਹੋ ਜਾਊ,
ਕਈ ਵਾਰ ਐ ਹੁੰਦਾ ਵੀ ਆਊਟ ਬ੍ਰਾਂਡ ਨੇ, ਉਹਨਾਂ ਤੇ ਲੋਨ ਨਹੀਂ ਹੁੰਦਾ, ਉਹਨਾਂ ਤੇ ਵੀ ਲੋਨ ਹੋਊਗਾ।
ਠੀਕ ਹੈ, ਉਹਤੇ ਵੀ ਹੋ ਜਾਂਦਾ। ਓਕੇ, ਤੇ ਇਹਦੇ ਵਿੱਚ ਸੌ ਪਰਸੈਂਟ ਮਤਲਬ ਲੋਨ ਆਪਣਾ ਹੋ ਜਾਂਦਾ ਲਗਭਗ, ਡਿਪੈਂਡ ਪ੍ਰੋਫਾਈਲ ਤੇ ਆ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਪ੍ਰੋਫਾਈਲ ਤੇ ਡਿਪੈਂਡ ਆ। ਸਿਬਲ ਤੁਹਾਡਾ ਵਧੀਆ ਚਾਹੀਦਾ, ਜੇ ਸਿਬਲ ਖਰਾਬ ਆ ਕਰਾ ਫਿਰ ਵੀ ਦਵਾਂਗੇ, ਪਰ ਜ਼ਿਆਦਾ ਖਰਾਬ ਆ ਫਿਰ ਨਹੀਂ ਹੋਣਾ।
ਹਾਂ ਹੂੰ ਹੂੰ ਫੇਰ ਨਹੀਂ ਹੋਣਾ।
ਹਾਂ,
ਲੈ ਵੀ ਬਈ ਹਨਾ, ਤੇ ਬਾਕੀ ਆ ਜਾਓ ਫਿਰ ਤੁਹਾਨੂੰ ਸਾਰੀਆਂ ਗੱਡੀਆਂ ਆਪਾਂ ਅੰਦਰੋਂ ਹੀ ਸ਼ੁਰੂ ਕਰ ਲਈਏ, ਆਪਾਂ ਅੰਦਰੋਂ ਬਾਹਰ ਨੂੰ ਆਵਾਂਗੇ ਬਈ ਹੈ।
ਅੰਦਰੋਂ ਕਰ ਲੈਣੀ
ਹਾਂ, ਪਹਿਲੀ ਆਪਾਂ ਆਪਣੇ ਮਿੱਤਰ ਮੰਗਦੇ ਹੁੰਦੇ ਨੇ ਯਾਰ ਵੀ ਘੱਟ ਬਜਟ ਦੇ ਜਿਹੜੇ ਥੋੜੇ ਪੈਸੇ ਲਾਉਣੇ ਨੇ ਜਿਹਨੇ, ਤਾਂ ਆਲਟੋ ਕਾਰ ਆਪਣੇ ਲਵੇ। ਇਹ ਕਿਹੜਾ ਮਾਡਲ ਹੈ?
ਆਲਟੋ ਕਾਰ। ਹਾਂਜੀ ਹਾਂ, ਅਲਾਏ ਵਗੈਰਾ ਦੇਖੋ ਇਹਦੇ ਪਏ ਹੋਏ ਨੇ, ਤੇ ਪੰਜਾਬ ਦਾ ਨੰਬਰ ਹੈ, ਐਲ ਐਕਸ ਮਾਡਲ ਚ ਹੈ, ਸਵਾ ਲੱਖ ਰੁਪਏ ਦੀ ਹੈ।
ਓਕੇ ਵੀਰੇ, ਟਾਇਰ ਵਧੀਆ ਬਣੇ। ਮਾਡਲ
ਮਤਲਬ ਠੰਡ ਤੋਂ ਬਚਣ ਲਈ ਸਾਨੂੰ ਵਧੀਆ ਗੱਡੀ ਹੈ।
ਠੰਡ ਤੋਂ ਬਚਣ ਵਾਸਤੇ ਸਵਾ ਲੱਖ ਰੁਪਈਆਂ ਦੇ ਵਿੱਚ ਪੰਜਾਬ ਨੰਬਰ ਪਾਸਿੰਗ ਹੈਗੇ।
ਪਾਸਿੰਗ ਹੈਗੀ ਹੈ ਜੀ, ਦੋ ਹਜ਼ਾਰ ਸਤਾਈ ਤੱਕ ਪਾਸ ਹੈ ਇਹ।
ਠੀਕ ਹੈ, ਓਕੇ,
ਸਭ ਤੋਂ ਵੱਡੀ ਗੱਲ ਆ ਵੀ ਇਹਨਾਂ ਦੀ ਮਾਰਕੀਟ ਨਹੀਂ ਘਟਦੀ, ਜੇ ਤੁਸੀਂ ਦੋ ਸਾਲ ਬਾਅਦ ਵੇਚ ਰਹੇ ਹੋ ਤਾਂ ਵੀ ਇੰਨੇ ਦੀ ਵਿਕ ਇੰਨੇ ਕੁ ਦੀ ਵਿਕ ਜਾਂਦੀ।
ਇੰਨੇ ਕੁ ਦੀ ਵਿਕ ਜਾਣੀ ਹੈ ਬਈ ਹਨਾ। ਤੇ ਬਈ ਆਹ ਹੈਗੀ ਸੋਨਾ ਹੀ ਆ ਬਈ ਇੱਕ ਤਰ੍ਹਾਂ ਦਾ ਹਨਾ।
ਬਿਲਕੁਲ ਬਿਲਕੁਲ ਜੀ।
ਤੇ ਆਹ ਵੀਰੇ
ਇਹ ਆ ਗਈ ਜੀ ਇੰਡੀਕਾ, ਦੇਖੋ ਇਹ ਪਹਿਲਾਂ ਵੀ ਆਪਣੇ ਕੋਲ ਸੀਗੀ, ਪਰ ਇਹਨੂੰ ਨੰਬਰ ਨਹੀਂ ਲੱਗਿਆ ਹੋਇਆ ਸੀਗਾ, ਨੰਬਰ ਲਵਾਤਾ ਆਪਣੇ ਪੰਜਾਬ ਦਾ, ਤੇ ਨੰਬਰ ਪੰਜਾਬ ਹੋ ਲੱਗ ਗਿਆ ਇਹਨੂੰ।
ਠੀਕ ਹੈ, ਓਕੇ, ਨੰਬਰ ਨੂੰ ਥੋੜਾ ਹੋ ਜਾਂਦਾ ਸੀ ਹੈ।
ਬਾਰਾਂ ਮਾਡਲ ਗੱਡੀ, ਇਹ ਵੀ ਠੰਡ ਤੋਂ ਬਚਣ ਲਈ ਵਧੀਆ, ਸਾਰੀ ਓਰੀਜਨਲ ਆ ਗੱਡੀ, ਪੂਰਾ ਇੰਜਨ ਟੌਪ ਦਾ, ਤੇ ਇੱਕ ਲੱਖ ਦਸ ਹਜ਼ਾਰ ਰੁਪਏ ਦੀ।
ਠੀਕ ਹੈ, ਇੱਕ ਦਸ ਦੇ ਵਿੱਚ ਬਈ। ਠੀਕ ਹੈ, ਇੱਕ ਆਹ ਆ ਗਈ ਅਲਟੋ ਕੇ ਟੈਨ ਕਿਹੜੀ ਹੈ?
ਹਾਂਜੀ ਹਾਂ, ਹਾਂਜੀ ਹਾਂ, ਕੇ ਟੈਨ। ਹਾਂਜੀ ਹਾਂ, ਇਹ ਸਾਡੇ ਕੋਲ ਦੋ ਨੇ, ਉੱਨੀ ਮਾਡਲ ਹੈ ਇਹ ਗੱਡੀ, ਤੇ ਇਹਨੂੰ ਨੰਬਰ ਇਹਨੂੰ ਵੀ ਲੱਗਣਾ ਗਿਆ ਹੋਇਆ ਹੈਗਾ।
ਹਾਂਜੀ ਹਾਂਜੀ, ਪਿਓਰ ਪੈਟਰੋਲ ਦੀ ਹੈ।
ਪਿਓਰ ਪੈਟਰੋਲ ਦੀ, ਬਹੁਤ ਵਧੀਆ ਗੱਡੀ ਹੈ, ਏਅਰ ਬੈਗ, ਏ ਬੀ ਐਸ ਸਾਰਾ ਕੁਝ ਹੈ ਇਹਦੇ।
ਹਾਂਜੀ, ਹੂੰ ਹੂੰ ਹੂੰ
ਉੱਨੀ ਮਾਡਲ 'ਚ ਇਹ ਸਾਢੇ ਕੁ ਤਿੰਨ ਲੱਖ ਰੁਪਏ ਦੀ ਅਸੀਂ ਦੇ ਰਹੇ ਹਾਂ।
ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਈਆਂ ਚ।
ਹਾਂਜੀ ਹਾਂ,
ਲੈ ਵੀ ਤਿੰਨ ਲੱਖ ਪੰਜਾਹ ਹਜ਼ਾਰ ਰੁਪਈਆਂ ਦੀ। ਅੱਛਾ, ਲੋਨ ਕਿੰਨਾ ਕੁ ਹੋ ਜੂ ਇਹਦੇ ਤੇ ਜੇ ਗੱਲ ਕਰੀਏ?
ਇਹ ਤੇ ਤਿੰਨ ਲੱਖ ਰੁਪਏ ਦਾ ਲੋਨ ਲੈ ਲਾਂਗੇ ਜੀ।
ਤਿੰਨ ਲੱਖ ਰੁਪਈਆਂ ਦਾ ਵੀਰੇ, ਠੀਕ ਹੈ।
ਹਾਂਜੀ ਹਾਂ, ਆਰਾਮ ਨਾਲ।
ਤੇ ਆਹ ਆ ਗਈ
ਇਹ ਹੈਗੀ ਜੀ ਸਵਿਫਟ ਪਚਾਸੀ ਹਜ਼ਾਰ ਰੁਪਏ ਦੀ, ਸਵਿਫਟ ਪਚਾਸੀ ਹਜ਼ਾਰ ਦੀ ਸਿਰਫ।
ਹੂੰ ਪਚਾਸੀ ਹਜ਼ਾਰ ਦੀ, ਠੀਕ ਹੈ। ਕਿਹੜਾ ਮਾਡਲ ਕਿਹੜਾ ਹੈ?
ਇਹ ਹੈਗੀ ਆ ਦੋ ਹਜ਼ਾਰ ਛੇ ਮਾਡਲ, ਦੋ ਹਜ਼ਾਰ ਛੇ ਮਾਡਲ ਹੈ ਤੇ ਪਾਸਿੰਗ ਹੈਗੀ ਆ ਗੱਡੀ ਦੀ, ਨੰਬਰ ਪੰਜਾਬ ਦੀ ਹੈ ਤੇ ਇੰਜਨ ਓਕੇ, ਪਚਾਸੀ ਹਜ਼ਾਰ ਰੁਪਏ ਸਿਰਫ।
ਛੇ, ਠੀਕ ਹੈ। ਰੇਟ ਪੂਰਾ ਪਚਾਸੀ ਹਜ਼ਾਰ। ਲੈ ਸਵਿਫਟ ਕਾਰ ਹੈ ਬਈ ਮਿੱਤਰੋ, ਸਿਰਫ ਪਚਾਸੀ ਹਜ਼ਾਰ ਰੁਪਈਆਂ ਦੀ। ਜੇ ਕਿਸੇ ਨੇ ਸਵਿਫਟ ਦਾ ਚੌਜਾ ਲਾਉਣਾ ਬਈ ਹਨਾ, ਤਾਂ ਆਹ ਕਾਰ ਲਿਜਾ ਸਕਦੇ ਹੋ। ਦੂਜੀ ਗੱਲ, ਹਾਂ ਹਾਂ,
ਹੋਰ ਸੁਣੋ ਇੱਕ ਮਿੰਟ, ਹਲੇ ਸੁਣਿਆ ਨਹੀਂ ਸੁਣਿਆ ਹਲੇ ਪੂਰੀ ਗੱਲ ਨਹੀਂ ਸੁਣੀ। ਇਹ 'ਚ ਸੀ ਐਨ ਜੀ ਵੀ ਲੱਗੀ ਹੋਈ ਆ।
ਆਏ ਹਾਏ ਹਾਏ, ਤੀਹ ਦੀ ਐਵਰੇਜ ਕਾਰ ਦੀ ਹੈ।
ਹਾਂਜੀ ਹਾਂ, ਸੀ ਐਨ ਜੀ ਵੀ ਇਹ ਤਾਂ ਲੱਗੀ ਹੋਈ ਆ ਤੇ ਐ ਮੰਨੋ ਵੀ ਚਾਲੀ ਪੰਤਾਲੀ ਹਜ਼ਾਰ ਦੀ ਤਾਂ ਇਕੱਲੀ ਸੀ ਐਨ ਜੀ ਮਿਲਦੀ ਹੈ ਜੇ ਆਪਾਂ ਲਵਾਉਣੀ ਹੋਵੇ।
ਠੀਕ ਹੈ ਵੀਰੇ, ਸਹੀ ਗੱਲ ਆ ਵੀਰੇ। ਕੰਮ ਦੋ ਨੇ ਸਿਰਫ ਮੇਰੇ ਹਿਸਾਬ ਨਾਲ, ਇੱਕ ਬੰਪਰ ਪੇਂਟ ਤੇ ਇੱਕ ਉਹ ਸ਼ੀਸ਼ੇ ਦਾ ਕਵਰ ਬਸ, ਠੀਕ ਹੈ।
ਬੰਪਰ ਬੰਪਰ ਪੇਂਟ ਹੋਣਗੇ ਬਸ ਜੀ, ਹੋਰ ਕੀ, ਸ਼ੀਸ਼ੇ ਦਾ ਕਵਰ ਬਸ ਦੋ ਤਿੰਨ ਹਜ਼ਾਰ ਲਾ ਕੇ ਵਧੀਆ ਬਣਾ।
ਤੇ ਆਹ ਈਓਨ
ਇਹ ਹੈਗੀ ਹੈ ਜੀ, ਇਹਦੇ ਦੋ ਹਜ਼ਾਰ ਸੋਲਾਂ ਮਾਡਲ ਹੈ ਇਹ, ਡੇਢ ਲੱਖ ਰੁਪਏ ਦੇ ਦਾਂਗੇ ਜੇ ਕੋਈ ਐਂ ਲੈ ਜਾਵੇ।
ਐਵੇਂ ਇਹੀ ਨੰਬਰ ਨਾਲ ਐਨ ਓ ਸੀ ਦੇਵਾਂਗੇ,
ਹਾਂਜੀ ਹਾਂ, ਇਹੀ ਨੰਬਰ ਨਾਲ ਐਨ ਓ ਸੀ ਨਹੀਂ ਦੇਵਾਂਗੇ, ਜੇ ਇਹਦੇ ਪੇਪਰ ਪੂਰੇ ਕਰਨੇ ਨੇ ਫਿਰ ਇੱਕ ਲੱਖ ਅੱਸੀ ਹਜ਼ਾਰ ਦੀ ਦੇਵਾਂਗੇ।
ਠੀਕ ਹੈ। ਮਤਲਬ ਡੇਢ ਲੱਖ ਰੁਪਈਆਂ ਦੇ ਵਿੱਚ ਦੋ ਹਜ਼ਾਰ ਸੋਲਾਂ ਮਾਡਲ ਦੀ ਈਓਨ Company C N G ਲੱਗੀ ਹੋਈ ਹੈ ਬਈ ਹੈ।
C N G company C N G. ਹਾਂਜੀ ਹਾਂ,
ਤੇ ਆਹ ਫਿਗੋ ਆ ਗਈ ਪੰਜਾਬ ਨੰਬਰ ਜ਼ੀਰੋ ਜ਼ੀਰੋ ਅਠਵੰਜਾ, ਆਏ ਹਾਏ ਹਾਏ, ਨੰਬਰ ਦੇਖੋ ਹੈ।
ਹਾਂਜੀ ਹਾਂ, ਨੰਬਰ ਪੂਰਾ ਟੌਪ ਦਾ ਫੀਗੋ ਹੈ ਜੀ ਇਹ, ਤੁਹਾਨੂੰ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਰੇਂਜ 'ਚ ਦੇ ਦਾਂਗੇ, ਦੋ ਹਜ਼ਾਰ ਗਿਆਰਾਂ ਮਾਡਲ,
ਠੀਕ ਹੈ, ਹਾਂ ਹਾਂ, ਦਸ ਦੋ ਹਜ਼ਾਰ ਗਿਆਰਾਂ ਮਾਡਲ, ਠੀਕ ਹੈ, ਇੱਕ ਲੱਖ ਦਸ ਦੀ,
ਗਿਆਰਾਂ ਮਾਡਲ ਹੈ, ਇੱਕ ਲੱਖ ਦਸ ਹਜ਼ਾਰ।
ਨੰਬਰ ਵੀ ਵੀਹ ਹਜ਼ਾਰ ਦੇ ਲੈਵਲ ਆਉਣਾ ਦਾ ਲਗਭਗ ਹਨਾ ਬਈ।
ਹਾਂਜੀ ਹਾਂ ਹਾਂ,
ਅਗਲੀ ਆ ਗਈ ਹੈ ਸਫਾਰੀ ਸਟ੍ਰੋਮ ਪੰਜਾਬ ਨੰਬਰ, ਆ ਚੈੱਕ ਕਰੋ ਕਾਰ ਬਈ, ਇਹ ਵੀ ਬਹੁਤ ਘੱਟ ਆ ਮਾਰਕੀਟ ਦੇ ਵਿੱਚ ਬਈ।
ਸਫਾਰੀ ਟਾਟਾ ਦਾ ਝੋਟਾ ਜੀ, ਟਾਟਾ ਦਾ ਝੋਟਾ
ਜੇ ਕਿਸੇ ਨੇ ਹੁਣ ਆਹ ਕਾਰ ਲੈਣੀ ਆ, ਕਿਹੜਾ ਪੰਦਰਾਂ ਮਾਡਲ ਚੌਦਾਂ ਇਹ?
ਬਿਲਕੁਲ। ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਕਿਤੋਂ ਵੀ ਪੇਂਟ ਨਹੀਂ ਹੈਗੀ, ਸਾਰੀ ਓਰੀਜਨਲ ਕਾਰ ਆ ਇਹ।
ਹਾਂਜੀ, ਬੰਪਰ ਵੀ
ਹਾਂਜੀ ਨਾ ਬੰਪਰ ਤਾਂ ਹੈਗੇ, ਦੇਖੋ ਬੰਪਰ ਦਾ ਆਪਾਂ ਝੂਠ ਨਹੀਂ ਬੋਲ ਕੇ, ਆਪਾਂ ਸਰਟੀਫਾਈਡ ਰਿਪੋਰਟ ਦੀ ਗੱਲ ਕਰਦੇ ਹਾਂ ਵਾਰ-ਵਾਰ ਵੀ ਸਰਟੀਫਾਈਡ ਸਹੀ ਰਿਪੋਰਟ ਦਵਾਂਗੇ
ਠੀਕ ਹੈ। ਲੈ ਹੂੰ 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 ਲੈ ਵੀ ਮਿੱਤਰ, ਬਸ ਆ ਗੱਲ ਕਰੀਏ ਵੀ ਲੋਹੇ ਦਾ ਪੀਸ ਹੈ ਜਿਹੜਾ, ਕੋਈ ਵੀ ਪੇਂਟ ਨਹੀਂ ਹੈਗਾ, ਕੱਲਾ ਪਲਾਸਟਿਕ ਜਿਹੜਾ ਪੇਂਟ ਹੋ ਸਕਦਾ ਬਈ ਹੈ।
ਬਸ ਬਸ। ਤੇ ਹਾਂਜੀ ਹਾਂ, ਆਹ ਦੇਖੋ ਇਹ ਸਾਰੇ ਓਰੀਜਨਲ ਨੇ ਨਾਲ ਦੇ, ਇਕੱਲਾ ਬੰਪਰ ਬੰਪਰ ਕੋਈ।
ਠੀਕ ਹੈ, ਲੈ ਵੀ ਕਾਰ ਬਈ ਹਨਾ, ਇਹ ਕਾਰ ਲਿਜਾ ਸਕਦੇ ਤੁਸੀਂ। ਦੋ ਹਜ਼ਾਰ ਚੌਦਾਂ ਮਾਡਲ, ਸੱਤਵੇਂ ਮਹੀਨੇ ਦੀ ਕਾਰ ਆ, ਸੋਲਾਂ ਤਰੀਕ ਨੂੰ ਨਿਕਲੀ ਹੋਈ।
ਹਾਂਜੀ ਹਾਂ, ਪ੍ਰੋਜੈਕਟਰ ਲਾਈਟਾਂ ਨੇ, ਸਾਰਾ ਕੁਝ ਹੈਗਾ।
ਕਿੰਨਾ ਪ੍ਰਾਈਸ ਹੈ ਕਾਰ ਦਾ?
ਸਾਢੇ ਚਾਰ ਲੱਖ ਰੁਪਏ ਦੀ ਗੱਡੀ ਹੈ।
ਚਾਰ ਲੱਖ ਤੇ ਪੰਜਾਹ ਹਜ਼ਾਰ ਰੁਪਈਆਂ ਦੇ ਵਿੱਚ ਬਈ।
ਹਾਂਜੀ ਬਹੁਤ ਸੋਹਣੀ।
ਕਿਉਂ ਨਾ ਬਈ ਰੇਟ ਦੱਸੋ ਤੁਸੀਂ ਨੂੰ ਕਿਵੇਂ ਲੱਗਿਆ ਮਾੜਾ ਕਮੈਂਟ ਕਰਕੇ। ਅਲਾਏ ਵਗੈਰਾ ਹੈਗੇ ਨੇ?
ਅਲਾਏ ਲੂਏ ਦੇਖੋ, ਮਿਚਲਨ ਦੇ ਟਾਇਰ ਅਲਾਏ ਲੂਏ ਪਏ ਨੇ ਸਾਰਾ।
ਲੈ ਬਈ ਵਧੀਆ ਟਾਇਰ ਵੀ ਵਧੀਆ ਨੇ।
ਗੱਡੀ ਪੂਰੀ ਟੌਪ ਆ। ਹਾਂਜੀ ਹਾਂ, ਇੰਜਨ ਉਂਜਨ ਪੂਰਾ ਸੈੱਟ ਆ ਗੱਡੀ ਦਾ, ਸੈਕਿੰਡ ਓਨਰ।
ਹੂੰ ਹੂੰ ਠੀਕ ਹੈ। ਆ ਕਿਵੇਂ
ਇਹ ਇਹ ਹੋਂਡਾ ਸਿਟੀ ਦੀ ਜਿਹੜਾ heritage model ਹੈ ਇਹ, ਤੇ ਇਹਦੀ ਜਾਲੀ ਨਿਕਲੀ ਆ, ਹੋਰ ਕੋਈ ਇਹਦੀ ਜਾਲੀ ਜੁਲੀ ਨਾ ਨਿਕਲ ਗਈ ਕਿਤੇ ਹੁਣ, ਪਾਰਟੀ ਦੀ ਆ, ਸਾਡੇ ਦੋਸਤ ਆ ਉਹਨਾਂ ਦੀ ਗੱਡੀ ਆ ਇਹ।
under heritage under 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 ਕੰਸਟਰਕਸ਼ਨ ਹੈ ਇਹ? ਠੀਕ ਹੈ, ਅੱਛਾ ਕਿਸੇ ਦੀ ਘਰ ਹੈ।
ਹਾਂਜੀ ਹਾਂ, ਦੋ ਹਜ਼ਾਰ ਦੋ ਮਾਡਲ ਹੈ, ਯੋਕੋਹਾਮਾ ਦੇ ਨਵੇਂ ਟਾਇਰ ਨੇ ਤੇ ਪੂਰੀ ਸੰਭਾਲ, ਮਤਲਬ ਪੇਂਟ ਵੀ ਨਹੀਂ ਹੈਗੀ ਕਿਤੋਂ ਹਾਲੇ ਤੱਕ, ਸਾਰੀ ਓਰੀਜਨਲ ਗੱਡੀ ਆ, ਦੋ ਹਜ਼ਾਰ ਦੋ ਮਾਡਲ ਹੈ ਤੇ ਪਾਸ ਹੋਈ ਹੋਈ ਆ ਇਹ, ਤੇ ਨੱਬੇ ਹਜ਼ਾਰ ਰੁਪਏ ਦੀ ਰੇਂਜ ਹੈ ਜੀ।
ਹਾਂ ਹਾਂ, ਠੀਕ ਹੈ ਠੀਕ ਹੈ, ਜਿੰਨੀ ਵੀ ਹੈਗੀ ਹੈ। ਹਾਂ ਹਾਂ ਹਾਂ, ਹੂੰ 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 ਨੱਬੇ ਹਜ਼ਾਰ ਰੁਪਈਆਂ ਦੀ।
ਹਾਂਜੀ ਹਾਂ,
ਲੈ ਵੀ ਬਈ ਮਿੱਤਰੋ, ਇਹ ਉਹਨਾਂ ਵਾਸਤੇ ਕਾਰ ਮੈਂ ਕਹਿ ਰਿਹਾ ਵੀ ਜਿਹੜੇ ਕਈ ਮੰਗਦੇ ਨਾ ਯਾਰ ਵਿੰਟੇਜ ਦੀ ਕਾਰ ਹੋਵੇ ਨਾ, ਜਿਹਨੇ ਮੋਡੀਫਾਈ ਕਰਾਉਣੀ ਹੈ ਕਾਰ ਨੂੰ, ਹੁਣ ਆਹ ਕਾਰ ਆਪਦੇ ਹਿਸਾਬ ਨਾਲ ਮੋਡੀਫਾਈ ਕਰਾ ਸਕਦੇ ਹੋ।
ਹਾਂ ਬਿਲਕੁਲ ਬਿਲਕੁਲ।
ਦੋ ਹਜ਼ਾਰ ਦੋ ਮਾਡਲ ਹੈ, ਪਾਸਿੰਗ ਹੈ ਨਹੀਂ?
ਹਾਂਜੀ ਹਾਂ, ਪਾਸਿੰਗ ਹੈਗੀ ਆ ਜੀ, ਪਾਸਿੰਗ ਹੈਗੀ ਆ।
ਅੱਛਾ, ਪਾਸਿੰਗ ਹੈਗੀ ਆ।
ਰੇਟ ਨੱਬੇ ਹਜ਼ਾਰ।
ਕਿੰਨਾ ਰੇਟ ਹੈ? ਨੱਬੇ ਹਜ਼ਾਰ ਰੁਪਇਆ ਬਈ, ਨੱਬੇ ਹਜ਼ਾਰ ਚ ਕਾਰ ਮਿਲ ਜਾਣੀ ਤੁਹਾਨੂੰ।
ਪੇਂਟ ਕੁਝ ਵੀ ਨਹੀਂ ਹੈਗਾ, ਓਰੀਜਨਲ ਓਰੀਜਨਲ ਪੇਂਟ ਦੀ ਆ।
ਪਾਸਿੰਗ ਹੈਗੀ ਆ, ਟਾਇਰ ਵਧੀਆ ਪਏ ਨੇ। ਇੱਕ ਬੰਦਾ ਮੰਗਦਾ ਸੀ ਮੈਥੋਂ, ਪਤਾ ਨਹੀਂ ਕੌਣ ਸੀ, ਮੇਰੇ ਹੁਣ ਖਿਆਲ 'ਚ ਨਹੀਂ ਆ ਰਿਹਾ ਬਾਈ, ਕਮੈਂਟ ਕਰਕੇ ਦੱਸੋ ਕਿਹੜਾ ਮੰਗਦਾ ਸੀ ਹੈ। ਤੇ ਆਹ ਆ ਗਈ ਐਕਸੈਂਟ।
ਹੂੰ ਬਿਲਕੁਲ। ਇਹ ਆ ਗਈ ਜੀ ਐਕਸੈਂਟ ਦੋ ਹਜ਼ਾਰ ਪੰਦਰਾਂ, ਆਲ ਓਰੀਜਨਲ ਪੇਂਟ ਚ, ਡੀਜ਼ਲ, ਰੇਟ ਦੋ ਨੱਬੇ।
ਹਾਂਜੀ, ਰੇਟ ਲੋਨ ਸਾਰਾ ਕਰਾ ਦਿਓ, ਸਾਰਾ ਦੇ ਦਿਓ।
ਇਹ ਤੇ ਤੁਹਾਨੂੰ ਦੇ ਹੀ ਦਾਂਗੇ, ਢਾਈ ਲੱਖ ਦਾ ਦੇ ਦਾਂਗੇ, ਢਾਈ ਸਾਰਾ ਨਹੀਂ ਫਿਰ ਔਖਾ ਹੋ ਜਾਊਗਾ ਜ਼ਮਾਨਤ ਦੀ ਗੱਲ।
ਚੱਲ ਚਾਲੀ ਹਜ਼ਾਰ ਰੁਪਏ ਲੈ ਆਇਓ ਬਾਈ ਹਨਾ, ਬਾਕੀ ਸਾਰਾ ਲੋਨ ਕਰਾ ਦਾਂਗੇ।
ਹਾਂਜੀ ਹਾਂ, ਨੰਬਰ ਪੰਜਾਬ ਦੇਖੋ।
ਆਹ ਵਰਨਾ।
ਇਹ ਆ ਗਈ ਜੀ ਦੋ ਹਜ਼ਾਰ ਦਸ ਮਾਡਲ ਤੇ ਸਿਲਵਰ ਰੰਗ ਹੈ ਤੇ ਆਪਣਾ ਨੰਬਰ ਪੰਜਾਬ ਹੀ ਹੈ।
ਹਾਂਜੀ, ਓਕੇ ਓਕੇ, ਇੱਕ ਇੱਕ ਲੱਖ ਸੱਠ ਹਜ਼ਾਰ ਰੁਪਈਆਂ ਦੇ ਵਿੱਚ ਲੈ ਵੀ ਅਲਟੋ ਦੇ ਰੇਟ ਦੇ ਵਿੱਚ ਬਈ ਹਨਾ।
ਇੱਕ ਲੱਖ ਸੱਠ ਹਜ਼ਾਰ ਰੁਪਏ ਦੀ, ਇੱਕ ਲੱਖ ਸੱਠ ਹਜ਼ਾਰ ਦੀ।
ਤੇ ਪੰਜਾਹ ਨੰਬਰ ਕਾਰ ਆ, ਵਰਨਾ ਕਾਰ, ਜੇ ਕਿਸੇ ਨੇ ਕਾਰ ਲੈਣੀ, ਅੰਦਰੋਂ ਵੀ ਕਾਰ ਸੋਹਣੀ ਆ। ਤੇ ਆਹ ਹਾਂਜੀ ਹੈਗੀ ਹੋਰ ਵੀ, ਠੀਕ ਹੈ ਵੀ ਦੋ ਕਾਰਾਂ ਨੇ।
ਇੱਕ ਹੋਰ ਗੁਰਸ਼ਰਨ ਜੀ, ਇਹਦੇ ਨਾਲ ਦੀ ਤੁਹਾਨੂੰ ਦਿਖਾਵਾਂਗੇ ਗੱਡੀ। ਹਾਂ, ਹੋਰ ਵੀ ਆ, ਕਈ ਵਾਰੀ ਚੁਆਇਸ ਬਣ ਜਾਂਦੀ ਹੈ ਨਾ। ਹਾਂਜੀ ਹਾਂ, ਦੋ ਕਾਰਾਂ ਹੈਗੀਆਂ।
ਹਾਂ ਹਾਂ, ਇਹ
ਇਹ ਗੱਡੀ ਦੋ ਹਜ਼ਾਰ ਸੋਲਾਂ ਮਾਡਲ ਹੈ, ਸੀ ਐਨ ਜੀ ਹੈ, ਦੋ ਲੱਖ ਨੱਬੇ, ਸੌ ਪਰਸੈਂਟ ਲੋਨ ਦੀ ਗੱਲ ਜਿਹੜੀ ਆਪਾਂ ਕਰਦੇ ਹਾਂ, ਇਹ ਗੱਡੀ ਤੇ ਮਿਲ ਸਕਦਾ ਤੁਹਾਨੂੰ, ਇਹ ਗੱਡੀ ਤੇ ਸੌ ਪਰਸੈਂਟ ਲੋਨ ਮਿਲ ਸਕਦਾ, ਦੋ ਨੱਬੇ ਦੀ।
ਹੂੰ ਹੂੰ ਸੋਲਾਂ ਮਾਡਲ ਆ, ਠੀਕ ਹੈ, ਦੋ ਨੱਬੇ ਦੀ। ਸੋਲਾਂ ਮਾਡਲ ਹੋਂਡਾ ਅਮੇਜ਼, ਦੋ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ ਕਾਰ ਮਿਲ ਜਾਣੀ ਆ ਤੇ ਲੋਨ ਤੁਹਾਡਾ ਸਾਰੇ ਦਾ ਸਾਰਾ ਹੋ ਜੂ, ਠੀਕ ਹੈ।
ਹਾਂਜੀ ਹਾਂ,
ਤੇ ਬਾਕੀ ਬਈ ਆਓ, ਜੇ ਕਿਸੇ ਨੇ ਕਾਰ ਲੈਣੀ ਹੋਵੇ, ਪਹਿਲਾਂ ਕਹਿੰਦਾ ਆਧਾਰ ਕਾਰਡ ਪੈਨ ਕਾਰਡ ਲਿਆਓ ਤੇ ਕਾਰ ਲੈ ਜਾਓ, ਬਾਕੀ ਪੇਪਰ ਵੀ ਪੂਰੇ ਕਰਨੇ ਪੈਣਗੇ।
ਲੈ ਜੀ ਬਸ। ਉਨੱਤੀ ਦਸੰਬਰ ਨੂੰ ਜਿਹੜਾ ਆਪਾਂ ਲੋਨ ਉਹ ਲਾ ਰਹੇ ਹਾਂ ਉੱਥੇ, ਕਾਰ ਮੇਲਾ ਲਾ ਰਹੇ ਹਾਂ ਜੀ ਅਮਰਗੜ੍ਹ ਵਿਖੇ, ਤੇ ਉਨੱਤੀ ਦਸੰਬਰ ਨੂੰ ਜ਼ਰੂਰ ਪਹੁੰਚੋ ਉੱਥੇ।
ਹਾਂ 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 ਹੂੰ ਹੂੰ
ਲੋਨ ਦੀ ਫੈਸਿਲਿਟੀ ਔਨ ਟੇਬਲ, ਮਤਲਬ ਨਾਲ ਦੀ ਨਾਲ ਲੋਨ ਦੀ ਫਾਈਲ ਭਰੋ ਤੇ ਗੱਡੀ ਲੈ ਜਾਓ।
ਅੱਛਾ, ਦੋ ਘੰਟੇ ਚ ਲੋਨ, ਦੋ ਘੰਟਿਆਂ ਚ ਲੋਨ ਕਰਾ ਕੇ ਬਈ ਹਨਾ ਗੱਡੀ ਤੁਹਾਡੇ ਹੱਥ 'ਚ ਬਈ।
ਹਾਂਜੀ, ਦੋ ਘੰਟੇ ਚ ਲੋਨ ਬਸ
ਬਾਕੀ ਪੇਪਰ ਜਿਹੜੇ ਤੁਹਾਨੂੰ ਕਹਿਣਗੇ ਪੂਰੇ ਲੈ ਕੇ ਆਉਣੇ ਪੈਣਗੇ ਹਨਾ।
ਪੂਰੇ ਲੈ ਕੇ ਪਾਵਾਂਗੇ ਬਿਲਕੁਲ।
ਤੇ ਆਹ ਆ ਗਈ ਹੋਂਡਾ
ਇਹ ਆ ਗਈ ਜੀ ਆਟੋਮੈਟਿਕ। ਆਟੋਮੈਟਿਕ ਲੈਣ ਦਾ ਕੋਈ ਸ਼ੌਕੀਨ ਹੈਗਾ ਆਪਣੇ ਕੋਲ ਭਰਾ ਸਾਡਾ ਕੋਈ, ਬਹੁਤ ਘੱਟ ਰੇਟ 'ਚ ਹੈ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਗੱਡੀ ਦਵਾਂਗੇ ਜੀ।
ਆਟੋਮੈਟਿਕ। ਓਕੇ, ਕਿਹੜਾ ਮਾਡਲ ਹੈ? ਇੱਕ ਲੱਖ ਚਾਲੀ ਚ,
ਹਾਂਜੀ ਹਾਂ, ਨੰਬਰ ਪੰਜਾਬ, ਇੱਕ ਲੱਖ ਚਾਲੀ ਹਜ਼ਾਰ ਦੀ, ਓਕੇ ਕੰਡੀਸ਼ਨ ਗੱਡੀ ਹੈ,
ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆਂ ਦੇ ਵਿੱਚ ਬਾਈ ਹੋਂਡਾ ਸਿਟੀ ਆਟੋਮੈਟਿਕ।
ਆਟੋਮੈਟਿਕ।
ਤੇ ਦੱਸੋ ਰੇਟ ਕਿਵੇਂ ਲੱਗਿਆ ਹੁਣ? ਤੇ ਆਹ ਆ ਵੀ ਦੇ ਦਿਓ ਇਟੀਓਸ।
ਇਟੀਓਸ ਲੈ ਲਈਏ ਦੋ ਹਜ਼ਾਰ ਸਤਾਰਾਂ ਜੀ, ਇਹ ਸਾਰੀ ਓਰੀਜਨਲ ਹੈ, ਪੰਜਾਬ ਨੰਬਰ, ਸੈਕਿੰਡ ਓਨਰ ਹੈ ਤੇ ਟਾਇਰ ਟੂਰ ਵਧੀਆ ਨੇ, ਸਾਰਾ ਕੁਝ ਓਕੇ ਆ ਗੱਡੀ ਦਾ, ਲੱਖ ਕਿਲੋਮੀਟਰ ਦੇ ਨੇੜੇ ਤੇੜੇ ਚੱਲੀ ਹੋਈ ਹੈ।
ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂਜੀ ਠੀਕ ਹੈ। ਹਾਂਜੀ,
ਇਹ ਪੰਜ ਲੱਖ ਸੱਠ ਹਜ਼ਾਰ ਰੁਪਏ ਦੇ ਦਾ,
ਪੰਜ ਲੱਖ ਤੇ ਸੱਠ ਹਜ਼ਾਰ ਰੁਪਈਆਂ ਦੀ ਆ ਆ ਗਈ।
ਪੇਂਟ ਕਿਤੋਂ ਨਹੀਂ, ਗਾਰੰਟੀ ਹੈ ਮਤਲਬ ਇਸ ਗੱਲ ਦੀ, ਓਰੀਜਨਲ ਪੇਂਟ ਦੀ।
ਅੱਛਾ, ਸਾਰੀ ਲਗਭਗ ਰੀਜਨਲ ਆ ਬਈ ਹੈ।
ਹਾਂਜੀ ਹਾਂ,
ਤੇ ਆ ਆ ਗਈ ਬਈ ਆਪਣੇ ਲਵੇ ਵਰਨਾ ਕਾਰ ਪੰਦਰਾਂ, ਠੀਕ ਹੈ।
ਵਰਨਾ ਪੰਦਰਾਂ ਮਾਡਲ ਹੈ ਜੀ ਇਹ ਤੇ ਹਾਂ
ਇਹਦਾ ਕੰਪਾਊਂਡ ਦਾ ਪ੍ਰੋਸੈਸ ਚੱਲ ਰਿਹਾ ਹੈ, ਠੀਕ ਹੈ।
ਹੈਪੀ ਸਾਡੇ ਕੋਲ ਹੈਗਾ ਇੱਕ ਕਾਰੀਗਰ, ਮਿਲਾਉਂਦੇ ਆ ਉਹਦੇ ਨਾਲ ਵੀ ਇਹਨਾਂ ਨੂੰ ਸਾਰਿਆਂ ਨੂੰ।
ਉਹ ਵੀ ਹੈਗਾ ਬੰਦਾ ਬਈ ਹੈ, ਤੁਹਾਨੂੰ ਮਿਲਾਉਣਾ ਉਹ ਗਨ ਕਲਚਰ ਖਾਸਾ ਉਹਦੇ ਲਵੇ ਮਤਲਬ ਇਹ।
ਪੰਦਰਾਂ ਮਾਡਲ ਗੱਡੀ ਹੈ ਜੀ ਇਹ, ਸਾਢੇ ਪੰਜ ਲੱਖ ਰੁਪਏ ਦੀ ਤੇ ਹੈ ਪ੍ਰੋਜੈਕਟਰ ਲਾਈਟਾਂ ਵਾਲੀ, ਨਵੀਂ ਸ਼ੇਪ ਚ ਹੈ ਜਿਹੜੀ, ਹਲੇ ਸਫਾਈ ਸਫੂਈ ਹੋ ਰਹੀ ਹੈ ਗੱਡੀ ਦੀ।
ਹਾਂ ਹਾਂ ਠੀਕ ਹੈ। ਲੈ ਵੀ ਕਾਰ ਚੈੱਕ ਕਰੋ। ਹੂੰ ਹੂੰ ਕਾਰ ਖੁੱਲੀ ਗੁਰਪ੍ਰੀਤ, ਅੰਦਰੋਂ ਦਿਖਾ ਦੇ ਕਾਰ ਬਈ। ਹੂੰ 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 ਕਾਰ ਦੀ ਕੰਡੀਸ਼ਨ ਚੈੱਕ ਕਰੋ ਬਈ ਹਨਾ। ਇਹ ਪੁਸ਼ ਬਟਨ ਸਟਾਰਟ ਹੈ ਵੀਰੇ?
ਹਾਂਜੀ ਹਾਂਜੀ, ਪੁਸ਼ ਬਟਨ ਵਾਲੀ ਹੈ ਜੀ ਇਹ, ਟੌਪ ਮਾਡਲ ਆ।
ਪੁਸ਼ ਬਟਨ ਸਟਾਰਟ ਹੈ ਤੇ ਕਾਰ ਚੈੱਕ ਕਰੋ, ਕਾਰ ਸੋਹਣੀ ਹੈ ਬਈ।
ਗੱਡੀ ਨਵੀਂ ਨਕੋਰ ਹੈ, ਨਵੀਂ ਨਕੋਰ, ਬਹੁਤ ਬਹੁਤ ਵਧੀਆ, ਇੱਕ ਨੰਬਰ।
ਹੂੰ ਚਲਾਵਾ ਚਲੂਵਾ ਇੱਕ ਨੰਬਰ ਹੈ। ਠੀਕ ਹੈ ਵੀਰੇ, ਇਹਦਾ ਰੇਟ ਸੀਗਾ ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਬਾਈ।
ਸਾਢੇ ਪੰਜ ਲੱਖ ਰੁਪਏ। ਹਾਂਜੀ ਹਾਂ,
ਪੀ ਵੀ ਤੇਰਾਂ ਜ਼ੀਰੋ ਸੱਤ ਸੌ ਗਿਆਰਾਂ ਨੰਬਰ ਆ ਬਈ ਹੈ।
ਨੰਬਰ ਹੀ ਵਧੀਆ ਜੀ।
ਤੇ ਬਰੇਜ਼ਾ ਕਾਰ ਦਵਾਂ ਤੁਹਾਨੂੰ, ਆ ਜਾਓ ਫਿਰ। ਇਹ ਬਰੇਜ਼ਾ ਆਪਣੇ ਲਈ ਦੋ ਡਸਟਰ ਹੈਗੀ ਇਹ।
ਆਹ ਰਹਿ ਗਈ, ਆਹ ਡਸਟਰ ਰਹਿ ਗਈ ਹੁਣ। ਹੂੰ ਇਹ ਡਸਟਰ ਹੈਗੀ ਹੈ ਜੀ ਦੋ ਹਜ਼ਾਰ ਚੌਦਾਂ ਮਾਡਲ, ਸਾਢੇ ਤਿੰਨ ਲੱਖ ਰੁਪਏ ਦੀ।
ਹਾਂਜੀ, ਤਿੰਨ ਲੱਖ ਤੇ ਪੰਜਾਹ ਚ, ਚੌਦਾਂ ਮਾਡਲ।
ਹਾਂਜੀ, ਐਨ ਓ ਸੀ ਨਾਲ ਦੇ, ਬਹੁਤ ਟੌਪ ਦੀ ਗੱਡੀ ਹੈ, ਪਚਾਸੀ ਬੀ ਐਚ ਪੀ ਵਾਲੀ ਆ।
ਠੀਕ ਹੈ, ਪਾਣੀਪਤ ਦਾ ਨੰਬਰ ਆ ਬਈ ਕਾਰ ਦਾ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਆ ਆ ਗਈ ਬਰੇਜ਼ਾ, ਦੋ ਨੇ ਆਪਣੇ ਲਈ ਬਈ ਹਨਾ, ਰੇਟ ਦੇਖਿਓ।
ਬਰੇਜ਼ਾ ਆ ਗਈ ਜੀ ਦੋ ਹਜ਼ਾਰ ਸਤਾਰਾਂ ਮਾਡਲ ਇਹ, ਤੇ ਇਹ ਸੱਤ ਲੱਖ ਰੁਪਏ ਮੰਗ ਰਹੇ ਨੇ ਬਾਈ।
ਹਾਂ ਹਾਂ ਹਾਂ, ਸਤਾਰਾਂ ਮਾਡਲ ਤੇ ਸੱਤ ਲੱਖ ਰੁਪਈਆ।
ਹਾਂਜੀ ਹਾਂ,
ਤੇ ਇਹ ਹੈਗੀ ਆ ਕਸਟਮਰ ਦੀ ਕਾਰ ਬਈ ਹੈ, ਪੰਜਾਬ ਨੰਬਰ ਲੋਕਲ ਬਰਨਾਲੇ ਦਾ ਨੰਬਰ।
ਪੰਜਾਬ ਨੰਬਰ ਹੈ ਜੀ। ਹਾਂਜੀ ਹਾਂ, ਲੋਕਲ ਨੰਬਰ ਹੈ। ਬਾਕੀ ਰੇਟ ਹੋ ਜਾਊਗਾ, ਨੈਗੋਸ਼ੀਏਬਲ ਹੋ ਜਾਊਗਾ ਇਹਦੇ ਤੇ।
ਠੀਕ ਹੈ ਵੀਰੇ।
ਹਾਂਜੀ ਹਾਂ।
ਤੇ ਆ ਆ ਗਈ ਆਪਣੇ ਲਈ ਡਿਜ਼ਾਇਰ, ਮਾਡਲ ਕਿਹੜਾ ਹੈ?
ਮੈਂ ਕਿਹਾ ਜੀ ਟੋਟਲ ਓਰੀਜਨਲ ਇਹ ਗੱਡੀ ਦਾ ਤੁਸੀਂ ਮਤਲਬ ਇਹਦੇ ਵਰਗੀ ਗੱਡੀ ਨਹੀਂ ਤੁਹਾਨੂੰ ਮਿਲਣੀ, ਜਿੱਥੇ ਮਰਜ਼ੀ ਭੱਜ ਲੇ ਬੰਦਾ।
ਠੀਕ ਹੈ,
ਤੇਰਾਂ ਮਾਡਲ ਗੱਡੀ ਹੈ, Z D I model, tyre ਪੰਜਾਹ ਪਰਸੈਂਟ ਨੇ ਤੇ ਗੱਡੀ ਨਵੀਂ ਨਕੋਰ ਹੈ,
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ ਵੀਰੇ। ਲੈ ਵੀ ਕਾਰ ਚੈੱਕ ਕਰੋ ਤੁਸੀਂ ਹਨਾ।
ਤੇ ਕਿਤੋਂ ਪੇਂਟ ਹੋਵੇ ਆਪਣੀ ਜ਼ਿੰਮੇਵਾਰੀ ਆ।
ਹਾਂ ਹਾਂ,
ਆਲ ਓਰੀਜਨਲ, ਕੋਈ ਸਕ੍ਰੈਚ ਨਹੀਂ ਗੱਡੀ ਦੇ।
ਠੀਕ ਹੈ। ਲੈ ਵੀ ਕਾਰ ਦੀ ਕੰਡੀਸ਼ਨ ਦੇਖੋ ਬਾਈ ਤੁਸੀਂ ਨਾ ਬਾਈ।
ਹਾਂਜੀ ਹਾਂ, ਨਵੀਂ ਨਵੀਂ,
ਬਾਕੀ ਆ ਨਾ ਵੁਡਨ ਵਰਕ ਜਿਹੜਾ ਆਪਾਂ ਕਹਦੇ ਵੀ ਇਹ ਹੋਇਆ ਹੋਇਆ ਪ੍ਰੋਪਰ ਵਧੀਆ ਸੋਹਣੀ ਬਣੀ ਹੋਈ ਆ ਕਾਰ।
ਹਾਂ ਪੂਰੀ ਸਾਫ ਸੁਥਰੀ ਕਾਰ ਹੈ, ਘਰੇਲੂ ਕਾਰ ਹੈ, ਸੈਕਿੰਡ ਓਨਰ ਹੈ ਇਹ।
ਘਰ ਦੀ ਕਾਰ ਹੈ ਕਿਸੇ ਦੀ?
ਹਾਂ ਹਾਂ, ਘਰੇਲੂ ਕਾਰ ਹੈ ਜੀ, ਹੁਣੀ ਹਲੇ ਆਈ ਹੈ ਸਾਡੇ ਕੋਲ।
ਠੀਕ ਹੈ। ਲੈ ਵੀ ਬਾਈ ਹਨਾ, ਕਸਟਮਰ ਦੀ ਕਾਰ ਹੈ ਇਹ। ਕਾਰ ਤੁਸੀਂ ਲਿਜਾ ਸਕਦੇ ਹੋ ਤੁਸੀਂ। ਜ਼ੈਡ ਡੀ I ਹੈ ਤੇ
ਹਾਂਜੀ ਹਾਂ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਮਿਲ ਜੂਗੀ ਜੀ ਇਹ।
ਚਾਰ ਲੱਖ ਪੰਦਰਾਂ ਚ ਦੋ ਹਜ਼ਾਰ ਤੇਰਾਂ ਮਾਡਲ।
ਰੇਟ ਥੋੜਾ ਜਿਹਾ ਟਾਈਟ ਹੋ ਸਕਦਾ, ਪਰ ਇਹ ਵੀ ਚੀਜ਼ ਨਹੀਂ ਇਹਦੇ ਨਾਲ ਦੀ ਮਿਲਦੀ, ਇਹ ਗੱਲ ਦੀ ਗਰੰਟੀ।
ਹੂੰ ਹੂੰ ਲੈ ਵੀ ਉਹੀ ਗੱਲ ਮੈਂ ਬਾਈ ਕਹਿੰਦਾ ਵੀ ਰੇਟ ਤੁਹਾਨੂੰ ਥੋੜਾ ਜਿਹਾ ਐਂ ਲੱਗ ਸਕਦਾ ਵੀ ਜ਼ਿਆਦਾ ਹੈ, ਪਰ ਜਦੋਂ ਤੁਸੀਂ ਚਲਾਓਗੇ ਬਾਕੀ ਕਹੋਗੇ ਯਾਰ ਵੀ ਹਨਾ ਸਵਾਦ ਆ ਗਿਆ ਬਈ।
ਹਾਂਜੀ ਹਾਂ,
ਤੇ ਅਗਲੀ ਆ ਗਈ ਆਹ ਕਾਰ ਚੈੱਕ ਕਰੋ, ਉੱਨੀ ਮਾਡਲ ਕਾਰ ਹੈ।
ਆਹ ਉੱਨੀ ਮਾਡਲ ਆ ਗਈ ਜੀ ਇਹ ਬਰੇਜ਼ਾ,
ਠੀਕ ਹੈ, ਮਾਡਲ ਕਿਹੜਾ ਕਾਰ ਦਾ ਵੀਰੇ ਇਹ?
ਇਹ Z D I model ਚ ਹੈ ਜੀ, ਇਹ ਟੌਪ Model ਹੈ Z D I।
ਜ਼ੈਡ ਡੀ I। ਠੀਕ ਹੈ, ਇਹਦਾ ਕਿੰਨਾ ਪ੍ਰਾਈਸ ਹੈ?
ਨੰਬਰ ਦਿੱਲੀ ਦਾ ਗਾ ਤੇ ਐਨ ਓ ਸੀ ਦੇ ਨਾਲ ਤੁਹਾਨੂੰ ਇਹ ਗੱਡੀ ਸੱਤ ਲੱਖ ਰੁਪਏ ਦੇ ਦਾਂਗੇ।
ਸੱਤ ਲੱਖ ਰੁਪਏ ਚ। ਉੱਨੀ ਮਾਡਲ, ਉੱਨੀ ਮਾਡਲ Z D I car ਹੈ, ਆਟੋਮੈਟਿਕ, ਆਟੋਮੈਟਿਕ ਸੱਤ ਲੱਖ ਰੁਪਈਆਂ ਦੇ ਵਿੱਚ ਕਾਰ ਮਿਲ ਜਾਣੀ ਹੈ ਤੁਹਾਨੂੰ ਹੈ।
ਆਟੋਮੈਟਿਕ ਹੈ, ਆਟੋਮੈਟਿਕ ਹੈ,
ਲੋਨ ਸਾਰਾ ਕਰਾ ਦੋਗੇ ਇਹਦੇ ਤੇ?
ਕਰਾ ਦਾਂਗੇ ਜੀ।
ਸਾਰਾ ਲੋਨ ਕਰਾ ਦਾਂਗੇ ਬਾਈ ਹੈ, ਸੌ ਪਰਸੈਂਟ ਲੋਨ। ਜਿਵੇਂ ਆਪਾਂ ਪਹਿਲਾਂ ਕਹਿੰਦਾ ਆਧਾਰ ਕਾਰਡ ਪੈਨ ਕਾਰਡ ਲਿਆਓ ਤੇ ਕਾਰ ਲੈ ਜਾਓ ਬਾਈ ਹਨਾ।
ਹੂੰ ਲੈ ਜੀ ਉੱਨੀ ਮਾਡਲ।
ਤੁਹਾਡੀ ਪ੍ਰੋਫਾਈਲ 'ਚ ਦਮ ਹੋਣਾ ਚਾਹੀਦਾ।
ਹਾਂ, ਇਹ ਆ ਗਈ ਜੀ, ਤੁਹਾਨੂੰ ਕਿਹਾ ਸੀ ਦੂਜੀ ਗੱਡੀ ਤੁਹਾਨੂੰ ਦਿਖਾਵਾਂਗੇ ਇੱਕ ਹੋਰ।
ਇਹ ਇਹ ਆ ਗਈ ਉਹੀ ਵਾਈਟ ਕਲਰ। ਠੀਕ ਹੈ, ਕਾਰ ਇਹ ਵੀ ਸੋਹਣੀ ਹੈ ਬਾਈ ਹੈ।
ਹਾਂਜੀ ਹਾਂ, ਦੋ ਹਜ਼ਾਰ ਅੱਠ ਮਾਡਲ, ਦੋ ਹਜ਼ਾਰ ਅੱਠ ਮਾਡਲ ਹੈ।
ਓਕੇ, ਇਹ ਅੱਠ ਮਾਡਲ, ਪੰਜਾਹ ਨੰਬਰ ਹੈ, ਪੰਜਾਬ ਨੰਬਰ ਹੈ ਜਲੰਧਰ ਦਾ।
ਹਾਂਜੀ ਹਾਂ, ਪੰਜਾਬ ਨੰਬਰ ਗੱਡੀ ਆ, ਸੋਹਣੀ ਕਾਰ ਹੈ, ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਰੇਂਜ 'ਚ ਪੈ ਜੂਗੀ ਜੀ।
ਠੀਕ ਹੈ, ਇੱਕ ਲੱਖ ਪਝੱਤਰ ਹਜ਼ਾਰ ਰੁਪਈਆਂ ਦੇ ਵਿੱਚ।
ਅਲਾਏ ਲੂਏ ਵਗੈਰਾ ਸਾਰਾ ਕੁਝ ਪਿਆ ਹੈਗਾ।
ਕਾਰਾਂ ਦੀ ਬਈ ਆਪਾਂ ਕਹਿੰਦੇ ਕਲੈਕਸ਼ਨ ਬਹੁਤ ਆ ਬਾਈ ਹੋਰਾਂ ਲਵੇ। ਠੀਕ ਹੈ, ਇਹ ਕਿਹੜਾ ਮਾਡਲ ਹੈ ਵੀਰੇ?
ਇਹ ਆ ਗਈ ਦੋ ਹਜ਼ਾਰ ਪੰਦਰਾਂ ਮਾਡਲ V M T।
ਪੰਦਰਾਂ ਮਾਡਲ। ਠੀਕ ਹੈ, V M T model car ਆ ਵੀਰੇ ਹੈ।
ਹਾਂਜੀ ਹਾਂ,
ਠੀਕ ਹੈ, ਅੱਛਾ,
ਮਤਲਬ ਸਾਰਾ ਕੁਝ ਹੀ ਆ ਗਿਆ ਇਹਦੇ ਚ।
ਓਕੇ,
ਆਟੋ ਆਪਣਾ ਕਲਾਈਮੇਟ ਏਸੀ, ਜੈਕ ਵਾਲੀ ਸੀਟ ਆ ਗਈ ਦੇਖੋ, ਸਟੀਅਰਿੰਗ ਕੰਟਰੋਲ, ਐਂਡਰਾਇਡ ਸਿਸਟਮ ਵਿੱਚ ਲੱਗਿਆ ਹੋਇਆ, ਸੀਟ ਕਵਰ ਪੂਰੇ ਘੈਂਟ ਦੇਖੋ, ਹਰ ਚੀਜ਼ ਹੈ ਨਾ।
ਮੈਨੂੰ ਹੂੰ ਹੂੰ ਠੀਕ ਹੈ, ਓਕੇ, ਹਾਂਜੀ ਹਾਂਜੀ।
ਹੈਡਰੈਸਟ ਦੇਖੋ ਤੁਸੀਂ, ਕਮਾਲ ਕਰੀ ਪਈ ਹੈ।
ਇੱਕੋ ਹੀ ਰੇਟ ਦੇਣ ਵਾਲਾ ਸਾਢੇ ਚਾਰ ਲੱਖ ਰੁਪਈਆ ਬਈ ਹੈ।
ਸਾਢੇ ਚਾਰ ਲੱਖ ਰੁਪਏ। ਹਾਂਜੀ ਹਾਂ,
ਤੇ ਲੋਨ ਕਿੰਨਾ ਇਹਦੇ, ਲੋਨ ਕਿੰਨਾ ਕੁ ਹੋ ਜਾਣਾ ਵੀਰੇ?
ਇਹ ਤੇ ਲੋਨ ਕਰਾ ਦਾਂਗੇ ਤੁਹਾਨੂੰ ਤਿੰਨ ਪਝੱਤਰ ਅੱਸੀ ਦਾ।
ਤਿੰਨ ਪਝੱਤਰ ਅੱਸੀ ਦਾ।
ਹਾਂਜੀ ਹਾਂ, ਬਲੈਕ ਕਲਰ, ਮਤਲਬ ਬਲੈਕ ਕਲਰ ਮਾਰਕੀਟ 'ਚ ਵੈਸੇ ਹੀ ਅੱਜ ਕੱਲ੍ਹ ਬਹੁਤ ਸ਼ੌਕੀਨ ਉੱਠ ਰਹੇ ਨੇ, ਮਤਲਬ ਬਲੈਕ ਕਲਰ ਦੇ ਮਿਲਦੀ ਨਹੀਂ, ਮਿਲਦੀ ਨਹੀਂ।
ਠੀਕ ਹੈ ਵੀਰੇ। ਲੈ ਵੀ ਸਹੀ ਗੱਲ ਆ ਬਈ ਹਨਾ, ਬਲੈਕ ਤਾਂ ਬਈ ਹਨਾ ਬਲੈਕ 'ਚ ਹੀ ਮਿਲਦੀ ਆ ਬਈ ਹਨਾ। ਤੇ ਆਹ
ਹਾਂਜੀ ਹਾਂ, ਬਲੈਕ ਦਾ ਬਲੈਕ ਜੀ ਮਿਲਦਾ। ਇਹ ਵੀ ਦੋ ਹਜ਼ਾਰ ਚੌਦਾਂ ਆ ਗਈ ਇਹ ਇਹ ਗੱਡੀ, ਇਹ ਵੀ ਫਸਟ ਓਨਰ ਗੱਡੀ ਹੈ, ਓਰੀਜਨਲ ਪੇਂਟ 'ਚ ਆ ਗੱਡੀ, ਓਰੀਜਨਲ ਪੇਂਟ ਦੀ ਗੱਡੀ।
ਹਾਂ ਹਾਂ ਠੀਕ ਹੈ।
ਮਤਲਬ ਬਹੁਤ ਘੱਟ, ਮਤਲਬ ਡੀਲਰ ਕੀ, ਮਤਲਬ ਗੱਡੀ ਵੀ ਨਹੀਂ ਹੈਗੀ ਅਸਲ 'ਚ, ਡੀਲਰ ਵੀ ਵਿਚਾਰੇ ਕੀ ਕਰਨ ਵੀ ਕਿੱਥੋਂ ਲਿਆਉਣ ਸਾਰੀ ਓਰੀਜਨਲ ਗੱਡੀਆਂ, ਪਰ ਕਿਸਮਤ ਨਾਲ ਸਾਡੇ ਕੋਲ ਦੇਖੋ ਇਹ ਹੈਗੀ ਆ।
ਹੂੰ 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 ਗੱਡੀਆਂ ਮਿਲਦੀਆਂ ਨਹੀਂ ਬਈ ਵਧੀਆ ਕਾਰ ਹਨਾ, ਇਹ ਚੁਣ ਕੇ ਰੱਖਦੇ ਨੇ ਪਹਿਲੀ।
ਹਾਂ ਜੀ ਹਾਂ, ਇਹ ਜੀ ਗੱਡੀ, ਅਲਾਏ ਵਗੈਰਾ ਪਏ ਹੋਏ ਨੇ।
ਕਿੰਨਾ ਪ੍ਰਾਈਸ ਇਹਦਾ?
ਇਹ ਸਾਢੇ ਚਾਰ ਕਹਿ ਰਹੇ ਆ ਤੇ ਬਾਕੀ ਚਾਰ ਤੀਹ ਪੈਂਤੀ ਦੀ ਗੱਡੀ ਇਹ ਮਿਲ ਜੂਗੀ।
ਓਕੇ, ਲੈ ਵੀ ਮਿੱਤਰੋ ਚੱਕ ਲਓ, ਚੌਦਾਂ ਚੌਦਾਂ ਨੰਬਰ, ਤੇਰਾਂ ਚੌਦਾਂ ਚੌਦਾਂ ਨੰਬਰ ਬਈ ਹੈ।
ਨੰਬਰ ਪੰਜਾਬ ਚੌਦਾਂ ਚੌਦਾਂ ਤੇਰਾਂ ਤੋਂ ਚੌਦਾਂ ਚੌਦਾਂ।
ਨੰਬਰ ਦੇਖੋ ਕਿੰਨਾ ਸੋਹਣਾ ਬਈ ਹਨਾ। ਤੇ ਆ ਆ ਗਈ ਗਾਜ਼ੀਆਬਾਦ ਦਾ ਨੰਬਰ ਆਪਣੇ ਲਵੇ, ਮਾਡਲ ਦੋ ਹਜ਼ਾਰ ਪੰਦਰਾਂ ਵਰਨਾ ਗਿਆਰ੍ਹਵੇਂ ਮਹੀਨੇ ਦੀ।
ਹਾਂਜੀ ਹਾਂਜੀ, ਪੰਦਰਾਂ ਪੰਦਰਾਂ ਮਾਡਲ, ਇਹ ਵੀ ਉਹਦੇ ਨਾਲ ਦੀ ਮਾਡਲ ਆ ਸੇਮ।
ਇਹਦਾ ਕਿੰਨਾ ਪ੍ਰਾਈਸ ਰੱਖਿਆ?
ਹਾਂਜੀ ਹਾਂ, ਮਤਲਬ ਲਗਭਗ ਡਬਲ ਡਬਲ ਬ੍ਰਾਂਡ 'ਚ ਹੋਈ ਜਾਂਦੇ ਨੇ ਆਪਣੇ ਕੋਲ ਸਾਰੇ ਇਹ।
ਹਾਂ ਹਾਂ, ਮਤਲਬ ਇੱਕ ਕਾਰ ਦੇ ਵਿੱਚ ਆਪਣਾ ਦੋ ਦੋ ਕਾਰਾਂ ਖੜੀਆਂ ਬ੍ਰਾਂਡ ਦੇ ਵਿੱਚ।
ਇਹ ਵੀ ਪ੍ਰੋਜੈਕਟਰ ਇੱਕ। ਹਾਂਜੀ ਹਾਂ, ਇਹ ਸਵਾ ਪੰਜ ਲੱਖ ਦੀ ਬਣ ਜੂਗੀ, ਨੰਬਰ ਐਨ ਓ ਸੀ ਦੇ ਨਾਲ।
ਇਹ ਰੇਟ ਦਾ ਸਵਾ ਪੰਜ ਲੱਖ ਰੁਪਈਆਂ ਦੀ ਐਨ ਓ ਸੀ ਦੇ ਨਾਲ। ਠੀਕ, ਓਨਰ ਫਸਟ ਹੀ ਹੈ ਵੀਰੇ?
ਹਾਂਜੀ, ਫਸਟ ਓਨਰ ਹੈ ਜੀ।
ਠੀਕ ਹੈ। ਤੇ ਆਹ ਆ ਗਈ Honda ਸਿਟੀ।
ਇਹ ਹੋਂਡਾ ਦੇਖੋ, ਅੰਦਰ ਦੇਖ ਕੇ ਆਏ ਪਿਕ ਆ ਗਈ, ਇਹ ਵਿਦਆਊਟ ਆਟੋਮੈਟਿਕ ਆਟੋਮੈਟਿਕ ਸੀ।
ਆਹ ਦੇਖੋ ਬਈ ਹਨਾ, ਲੈ ਇਹ ਮੈਨੂਅਲ ਦੇ ਵਿੱਚ ਹੈ। ਇਹ ਕਿਹੜਾ ਰੇਟ ਹੈ ਮਾਡਲ?
ਇਹ ਦੋ ਹਜ਼ਾਰ ਸੱਤ ਮਾਡਲ ਹੈ ਤੇ ਡੇਢ ਲੱਖ ਰੁਪਏ ਦੀ ਰੇਂਜ।
ਡੇਢ ਲੱਖ ਰੁਪਈਆਂ ਦੀ। ਗੁਰਪ੍ਰੀਤ ਅੰਦਰੋਂ ਦਿਖਾ ਦੇ ਕਾਰ ਬਈ ਹਨਾ, ਕਾਰ ਦੀ ਕੰਡੀਸ਼ਨ ਚੈੱਕ ਕਰ ਲਓ ਬਈ,
ਨਵੀਂ ਨਕੋਰ ਹੈ ਜੀ ਅੰਦਰੋਂ ਬਾਹਰੋਂ, ਬਹੁਤ ਸੋਹਣੀ ਕਾਰ ਹੈ।
ਅੰਦਰੋਂ ਪੂਰੀ ਸੋਹਣੀ ਕਾਰ ਆ ਬਈ, ਲੈ ਜਾਓ ਜੇ ਕਿਸੇ ਨੇ ਇਹ ਕਾਰ ਲੈਣੀ ਆ। ਤੇ ਅਗਲੀ ਕਾਰ ਆਪਾਂ ਗੱਲ ਕਰਾਂਗੇ ਆਹ ਡਸਟਰ ਦੀ।
ਡਸਟਰ ਦੋ ਹਜ਼ਾਰ ਤੇਰਾਂ ਮਾਡਲ ਜੀ ਤੇ ਸਵਾ ਤਿੰਨ ਲੱਖ ਰੁਪਏ ਜੀ।
ਹਾਂਜੀ, ਤੇਰਾਂ ਮਾਡਲ ਸਵਾ ਤਿੰਨ ਲੱਖ ਰੁਪਈਆ। ਲੈ ਵੀ ਸਵਾ ਤਿੰਨ ਲੱਖ ਰੁਪਈਆ ਦੇ ਵਿੱਚ ਬਈ ਮਿੱਤਰੋ ਤੇਰਾਂ ਮਾਡਲ ਕਾਰ ਮਿਲ ਜਾਣੀ ਆ।
ਹਾਂਜੀ ਹਾਂ, ਐਸ ਯੂ ਵੀ ਟਾਈਪ ਗੱਡੀ ਆ ਦੇਖੋ, ਨਾਲੇ ਐਂਡਰਾਇਡ ਨੂਡ, ਹਾਂ ਐਂਡਰਾਇਡ ਨੂਡ ਲੱਗਿਆ ਹੋਇਆ ਵਿੱਚ, ਐਨ ਵਧੀਆ ਕਾਰ ਆ।
ਆਹਾ, ਅੰਦਰੋਂ ਸੋਹਣੀ ਬਹੁਤ ਆ ਬਈ ਕਾਰ ਹੈ। ਦੇਖੋ ਬਈ ਕਾਰ ਦੇਖੋ ਤੁਹਾਡੇ ਸਾਹਮਣੇ ਬਈ ਹੈ। ਮੈਂ ਕਿਹਾ ਬਈ ਫੀਲ ਐਵਰੇਜ ਪੱਖੋਂ ਬਈ ਹਨਾ, ਪਿਕਅਪ ਪੱਖੋਂ ਐਨ ਪੂਰੀ ਐਂਡ ਗੱਲਬਾਤ ਆ ਕਾਰ ਦੀ।
ਪਚਾਸੀ ਬੀ ਐਚ ਪੀ ਵਾਲੀ ਆ। ਹਾਂ ਹਾਂਜੀ ਹਾਂ,
ਤੇ ਅਗਲੀ ਕਾਰ ਤੁਹਾਨੂੰ ਮੈਂ ਦਵਾਂ ਬਈ ਹੈਗੀ ਆਪਣੇ ਲਈ ਮਰਸਡੀ, ਆ ਜਾਓ,
ਆ ਜਾਓ। ਸਵਾ ਕਰੋੜ ਵਾਲੀ ਗੱਡੀ,
ਸਵਾ ਕਰੋੜ ਵਾਲੀ ਕਾਰ ਬਈ। ਰੇਟ ਰੇਟ ਤੁਹਾਨੂੰ ਅਸੀਂ ਕੁਛ ਕੁ ਲੱਖ ਰੁਪਈਏ ਦੀ ਦਵਾਂਗੇ ਬਈ ਹੈ।
ਸਵਾ ਕਰੋੜ ਦੀ ਨਹੀਂ ਦਿੰਦੇ ਅਸੀਂ। ਹਾਂਜੀ ਹਾਂ,
ਤੇ ਆ ਆ ਗਈ ਪੀ ਵੀ ਜ਼ੀਰੋ ਤਿੰਨ ਦੀ ਮਰਸਡੀ ਆ ਗਈ ਆਪਣੇ ਲਈ ਬਈ। ਉਹੀ ਕਿੰਨੀ ਝੂਠ ਨਹੀਂ ਰਹੀ ਹੈ, ਜਮਾ ਹੀ ਸੱਚ ਆ, ਪੱਕੀ ਗੱਲ ਹੋਵੇ
ਸਤਾਈ ਹਜ਼ਾਰ ਚੱਲੀ ਹੋਈ ਜੀ, ਸਤਾਈ ਹਜ਼ਾਰ ਚੱਲੀ ਹੋਈ, ਜਮਾ ਹੀ ਸੱਚ ਹੈ। ਹਾਂ, ਇਹਦਾ ਤਾਂ ਇਹਦਾ ਤਾਂ ਸਾਨੂੰ ਐ ਵੀ ਨਹੀਂ ਪਤਾ ਵੀ ਇਹਦਾ ਮੀਟਰ ਬੈਕ ਹੁੰਦਾ ਕਿੱਥੋਂ, ਕਿਸੇ ਡੀਲਰ ਨੂੰ ਇਹ ਨਹੀਂ ਪਤਾ ਹੋਣਾ।
ਨਹੀਂ ਕਰਵਾ ਦੀ ਹੈ।
ਹਾਂਜੀ ਹਾਂ, ਸਤਾਈ ਹਜ਼ਾਰ ਚੱਲੀ ਸਰ
ਸਤਾਈ ਹਜ਼ਾਰ ਚੱਲੀ ਬਈ ਮਿੱਤਰੋ, ਤੇ ਲੋਕਲ ਨੰਬਰ ਦੀ ਹੈ,
ਪਹਿਲੇ ਨੂੰ।
ਫਸਟ ਓਨਰ। ਇਹ ਚ ਕਲ ਇਹਨਾਂ ਚ ਕਲਰ ਹੀ ਇਹੋ ਜਿਹੇ ਸੋਹਣੇ ਲੱਗਦੇ ਨੇ ਹਨਾ ਵੀਰੇ।
ਹਾਂ ਪਹਿਲੇ, ਹਾਂਜੀ ਹਾਂ, ਸਪੋਰਟਸ ਕਾਰ ਹੈ ਨਾ ਜੀ, ਦੇਖੋ ਫਰੇਮਲੈਸ,
ਉਹ ਹੂੰ ਆ ਚੈੱਕ ਕਰ ਗੁਰਪ੍ਰੀਤ, ਦਿਖਾ ਦੇ ਬਈ ਹੈ, ਫਰੇਮਲੈਸ ਕਾਰ ਆ ਪੂਰੀ ਬਈ ਵਿਦ ਸਨਰੂਫ।
ਫਰੇਮਲੈਸ ਹੈ, ਸਪੋਰਟਸ ਕਾਰ ਆ। ਜੇ ਬਾਈ ਕੋਈ ਐਨ ਸ਼ੌਂਕ ਨਾਲ ਰੱਖਣਾ ਚਾਹੁੰਦਾ ਚੰਡੀ ਚੰਡੀਗੜ੍ਹ ਚਲਾਉਣ ਨੂੰ, ਬਾਹਲੀ ਵਧੀਆ ਗੱਡੀ ਆ, ਫੇਰੀਆਂ ਰੌਂਡੀਆਂ ਰੁੰਡੀਆਂ ਜੇ ਮਾਰਨ ਨੂੰ।
ਹੂੰ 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 ਠੀਕ ਹੈ ਠੀਕ ਹੈ।
ਹਾਂਜੀ, ਵਿੱਚੋਂ ਇੰਟੀਰੀਅਰ ਦੇਖੋ ਤੁਸੀਂ, ਤਿੰਨ ਪੰਜਾਹ
ਲੈ ਵੀ ਕਾਰ ਚੈੱਕ ਕਰ ਲਓ।
ਹਾਂ ਹਾਂ ਹਾਂ, ਠੀਕ ਹੈ ਵੀਰੇ,
C L S model ਹੈ ਜੀ ਇਹ ਮਰਸੀਡੀਜ਼ ਦਾ, ਇੱਕ ਕਰੋੜ ਪੱਚੀ ਲੱਖ ਰੁਪਏ ਦਾ ਮਾਡਲ ਹੈ ਇਹ।
ਠੀਕ ਹੈ।
ਗੱਡੀ ਦਵਾਂਗੇ ਤੁਹਾਨੂੰ ਸਿਰਫ ਅੱਠ ਲੱਖ ਰੁਪਏ।
ਅੱਠ ਲੱਖ ਰੁਪਈਆਂ ਦੀ ਬਈ।
ਹਾਂਜੀ
ਦੇ ਵੀ ਫੀਲ ਪੂਰਾ ਵੀ ਹੈ ਨਾ, ਆਪਾਂ ਕਹਿੰਦੇ ਬਿਜ਼ਨਸ ਕਲਾਸ ਫੀਲ ਆਉਂਦਾ ਕਾਰ ਦੇ ਵਿੱਚ ਬਹਿ ਕੇ।
ਹਾਂਜੀ ਹਾਂ ਹਾਂਜੀ ਹਾਂ ਫੋਰ ਸੀਟਰ ਕਾਰ ਹੈ ਜੀ ਇਹ
ਹਾਂ, ਫੋਰ ਸੀਟਰ ਇਹਨੂੰ ਫਾਈਵ ਸੀਟਰ ਨਹੀਂ ਕਹਿੰਦੇ ਆਪਾਂ ਹੈ।
ਨਾ, ਫੋਰ ਸੀਟਰ ਕਾਰ,
ਠੀਕ ਹੈ। ਤੇ ਅੱਛਾ, ਇਹਦਾ ਪ੍ਰਾਈਸ ਹੈਗਾ ਅੱਠ ਲੱਖ ਰੁਪਈਆ ਬਈ।
ਅੱਠ ਲੱਖ ਰੁਪਏ ਲੋਨ ਵੀ ਕਰਾ ਦਾਂਗੇ ਤੇ ਇਹ ਤੇ ਸਾਰਾ ਵੀ ਹੋ ਸਕਦਾ, ਪ੍ਰੋਫਾਈਲ ਤੇ ਡਿਪੈਂਡ।
ਠੀਕ ਹੈ ਸਰ, ਕਿੰਨਾ ਹੋ ਜੂ? ਸਾਰਾ ਵੀ ਲਫਦਾ।
ਗੱਡੀ ਨੂੰ ਕੋਈ ਨਹੀਂ ਦੇਖਦਾ, ਤੁਹਾਡੇ ਡਾਕੂਮੈਂਟ ਦੇਖਦਾ ਹਰੇਕ।
ਹਾਂ, ਬੰਦ ਉਹੀ ਗੱਲ ਆ ਬਈ ਹਨਾ, ਬੰਦਾ ਦੇਖਦੇ ਵੀ ਬੰਦਾ ਕਿੰਨਾ ਕੁ ਵਧੀਆ ਹਨਾ।
ਹਾਂ
ਤੇ ਅਗਰ ਤੁਹਾਨੂੰ ਆਪਾਂ ਕਹੀਏ ਤੁਹਾਡੀ ਪ੍ਰੋਫਾਈਲ ਦੇ ਵਿੱਚ ਦਮ ਹੈ ਬਈ, ਤਾਂ ਤੁਹਾਨੂੰ ਕਾਰ ਤੇ ਸਾਰਾ ਲੋਨ ਵੀ ਹੋ ਸਕਦਾ। ਅਗਰ ਤੁਹਾਡੀ ਪ੍ਰੋਫਾਈਲ 'ਚ ਨਹੀਂ ਦਮ ਹੈਗਾ ਤਾਂ ਤੁਹਾਡਾ ਕੈਂਸਲ ਵੀ ਹੋ ਸਕਦਾ, ਸਾਰਾ ਕੁਝ ਹੀ ਆ ਬਈ ਹੈ।
ਬਿਲਕੁਲ ਜੀ ਬਿਲਕੁਲ।
ਤੇ ਆਹ ਸਵਿਫਟ ਆ ਗਈ, ਕਿਹੜਾ ਮਾਡਲ ਹੈ?
ਇਹ ਆ ਗਈ ਜੀ ਦੋ ਹਜ਼ਾਰ ਤੇਰਾਂ, ਦੋ ਹਜ਼ਾਰ ਤੇਰਾਂ ਮਾਡਲ ਹੈ ਇਹ, ਸਾਢੇ ਤਿੰਨ ਲੱਖ ਰੁਪਏ ਦੀ ਗੱਡੀ ਹੈ, ਵੀ ਡੀ I ਆ।
ਤੇਰਾਂ। ਹਾਂਜੀ, ਠੀਕ ਹੈ,
ਹਾਂਜੀ ਹਾਂ, ਮਾੜੀ ਮੋਟੀ ਟਚਿੰਗ ਫਚਿੰਗ ਹੋ ਸਕਦੀ ਹੈ, ਲੇਕਿਨ ਕੋਈ ਐਕਸੀਡੈਂਟ ਮੇਜਰ ਨਹੀਂ ਹੋ ਸਕਦੀ ਕਿਤੋਂ ਵੀ।
ਓਕੇ।
ਹਾਂਜੀ ਹਾਂ,
ਲੈ ਵੀ ਬਾਈ ਕਾਰ ਹੈ ਨਾ, ਇਹਦਾ ਵੀ ਰੇਟ ਦੇਖੋ ਤੁਹਾਡੇ ਸਾਹਮਣੇ। ਇਹਦੇ ਤੇ ਲੋਨ ਕਿੰਨਾ ਕੁ ਹੋ ਜਾਣਾ?
ਇਹ ਤੇ ਲੋਨ ਹੋ ਜਾਊਗਾ ਜੀ ਤਿੰਨ ਲੱਖ ਰੁਪਏ ਦਾ।
ਤਿੰਨ ਲੱਖ ਰੁਪਈਏ ਦਾ ਬਾਈ।
ਹਾਂਜੀ,
ਠੀਕ ਹੈ। ਆ ਆ ਗਈ ਕੇ ਟੈਨ ਵੀਰੇ, ਕਿਹੜਾ ਮਾਡਲ ਹੈ ਇਹ?
ਕੇ ਦਸ। ਹਾਂਜੀ ਹਾਂ, ਇਹ ਦੇਖੋ ਇਹਨੂੰ ਨੰਬਰ, ਇਹ ਵੀ ਉੱਨੀ ਮਾਡਲ ਹੈ ਗੱਡੀ ਤੇ ਨੰਬਰ ਪੰਜਾਬ ਇਹਨੂੰ ਲੱਗ ਗਿਆ ਹੈਗਾ ਤੇ ਸਾਢੇ ਤਿੰਨ ਲੱਖ ਰੁਪਏ ਉਹਦੇ ਨਾਲ ਦੀ ਗੱਡੀ।
ਉੱਨੀ। ਹੂੰ ਹੂੰ ਹੂੰ
ਬਹੁਤ ਸੋਹਣੀ ਗੱਡੀ ਆ, ਪਰ ਜੇ ਕੋਈ ਇਸ ਤਰ੍ਹਾਂ ਦਾ ਕਾਰਬਨ ਕਲਰ ਲੈਣਾ ਚਾਹੁੰਦਾ ਤਾਂ ਬਹੁਤ ਟੌਪ ਦੀ ਕਾਰ ਹੈ।
ਠੀਕ ਹੈ। ਲੈ ਵੀ ਬਾਈ ਹੈ। ਤੇ ਆ ਆ ਗਈ ਬਾਈ ਹੈ ਨਾ, ਰੈਡੀ ਗੋ ਕਿਹੜੀ?
ਰੈਡੀ ਗੋ ਆ ਗਈ ਜੀ, ਰੈਡੀ ਗੋ, ਰੈਡੀ ਗੋ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ ਇਹ।
ਰੈਡੀ ਗੋ ਜੀ, ਜਿਹਦੇ ਘਰੇ ਜਗ੍ਹਾ ਹੀ ਨਹੀਂ ਹੈਗੀ, ਆਪਾਂ ਕਹਿੰਦੇ ਯਾਰ ਥੋੜੀ ਜਿਹੀ ਜਗ੍ਹਾ ਬਈ ਹੈ, ਤੇ ਆਪਾਂ ਕਹੀਏ ਵੀ ਦੋ ਮੋਟਰਸਾਈਕਲਾਂ ਦੇ ਅੱਗੇ ਪਿੱਛੇ ਲਾ ਲਈਏ ਜੇ, ਉਨੀ ਕੁ ਜਗ੍ਹਾ ਬਸ।
ਹੂੰ ਹਾਂ, ਅਲਟੋ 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 ਤੋਂ ਵੀ ਛੋਟੀ ਲੱਗ ਰਹੀ ਹੈ ਦੇਖਣ ਨੂੰ।
ਅਲਟੋ ਤੋਂ ਵੀ ਕਿਤੇ ਛੋਟੀ ਲੱਗਦੀ ਹੈ ਕਾਰ ਇਹ, ਜੇ ਥੋੜੀ ਜਗ੍ਹਾ ਤਾਂ ਆਹ ਕਾਰ ਲੈ ਜਾ ਸਕਦੇ।
ਹੂੰ
ਰੈਡੀ ਗੋ ਮਾਡਲ ਦੋ ਹਜ਼ਾਰ, ਰੇਟ ਕਾਰ ਦਾ ਦੋ ਲੱਖ ਤੇ ਪੱਚੀ ਹਜ਼ਾਰ ਰੁਪਇਆ।
ਅਠਾਰਾਂ ਜੀ, ਸਵਾ ਦੋ ਲੱਖ ਰੁਪਏ। ਬਹੁਤ ਸੋਹਣੀ ਕਾਰ ਹੈ।
ਲੈ ਵੀ ਉੱਚਾ ਮਾਡਲ,
ਅਲਾਏ ਅਲਾਏ ਵੀਲ ਕੈਪ ਹੀ ਦੇ ਅਲਾਏ ਲੱਗ ਰਹੇ ਨੇ, ਦੇਖੋ ਜਮੀ ਭੁਲੇਖਾ ਪੈ ਗਿਆ।
ਭੁਲੇਖਾ ਪੈ ਗਿਆ ਹੈ।
ਤੇ ਟਾਇਰ ਨਵੇਂ।
ਅਠਾਰਾਂ ਮਾਡਲ ਦੋ ਪੱਚੀ ਦੇ ਵਿੱਚ।
ਹਾਂਜੀ ਹਾਂਜੀ,
ਲੈ ਵੀ ਤੇ ਆ ਆ ਗਈ ਸਣੀ ਆਪਣੇ ਲੈ ਵੀਰੇ ਹੈ ਨਾ,
ਨਿਸ਼ਾਨ ਦੀ ਸਨੀ। ਹਾਂਜੀ ਹਾਂ, ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਵੀਹ ਦੀ ਰਜਿਸਟਰਡ ਹੈ ਇਹ, ਮਤਲਬ ਸਿਰਫ ਚਾਰ ਸਾਲ ਪੁਰਾਣੀ ਕਾਰ ਹੈ ਇਹ।
ਇਹ ਕਿਹੜਾ ਮਾਡਲ ਹੈ? ਹਾਂਜੀ ਹਾਂਜੀ, ਉੱਨੀ ਬਟਾ ਵੀਹ ਸਿਰਫ।
ਹਾਂਜੀ ਹਾਂ, ਦਸਵੇਂ ਮਹੀਨੇ ਦੀ ਰਜਿਸਟਰਡ ਹੈ ਵੀਹ ਦੀ।
ਕਿੰਨਾ ਰੇਟ ਹੈ ਇਹਦਾ? ਕਿੰਨਾ ਰੇਟ ਹੈ ਇਹਦਾ?
ਦੋ ਇਹ ਸਾਢੇ ਚਾਰ ਲੱਖ ਦੀ ਸਿਰਫ ਦੇ ਰਹੇ ਆ ਗੱਡੀ, ਨੰਬਰ ਪੰਜਾਬ।
ਉੱਨੀ ਬਟਾ ਵੀਹ।
ਹਾਂਜੀ ਹਾਂ, ਸੌ ਪਰਸੈਂਟ ਲੋਨ ਇਹ ਤੇ ਵੀ ਹੋ ਸਕਦਾ।
ਲੈ ਵੀ ਉੱਨੀ ਬਟਾ ਵੀਹ ਮਾਡਲ ਹੈ, ਸਿਰਫ ਸਵਾ ਚਾਰ ਲੱਖ ਰੁਪਏ ਦੀ, ਸਾਢੇ ਚਾਰ ਲੱਖ ਰੁਪਏ ਦੀ।
ਸਾਢੇ ਚਾਰ ਜੀ, ਤੁਸੀਂ ਕੀ
ਮੈਂ ਦੱਬ ਲਈਏ ਕਿਤੇ ਨਾ ਕਿਤੇ, ਤੇ ਸਾਰੇ ਦਾ ਸਾਰਾ ਲੋਨ ਹੋ ਸਕਦਾ ਬਈ ਤੁਹਾਡਾ ਹੈ।
ਸਾਢੇ ਚਾਰ। ਹਾਂਜੀ ਹਾਂ, ਸਾਢੇ ਚਾਰ।
ਤੇ ਆਹ
ਇਹ ਆ ਗਈ ਜੀ ਦੋ ਹਜ਼ਾਰ ਅਠਾਰਾਂ ਮਾਡਲ, ਇਹ ਪੈਟਰੋਲ ਪਲੱਸ ਸੀ ਐਨ ਜੀ ਆ, ਅਲਾਏ ਪਏ ਨੇ ਪੂਰੇ ਘੈਂਟ ਤੇ ਗੱਲਬਾਤ ਪੂਰੀ ਜੀ, ਗੱਲਬਾਤ ਪੂਰੀ।
ਅਠਾਰਾਂ ਮਾਡਲ, ਅਲਾਏ ਚੈੱਕ ਕਰ ਲਾ ਹੈ, ਗੱਲਬਾਤ ਹੈ ਪੂਰੀ। ਇਹਦਾ ਰੇਟ ਸਾਢੇ ਚਾਰ ਲੱਖ ਰੁਪਏ, ਮਾਡਲ ਦੋ ਹਜ਼ਾਰ ਅਠਾਰਾਂ, ਅਠਾਰਾਂ ਮਾਡਲ ਸਾਢੇ ਚਾਰ ਲੱਖ ਰੁਪਏ।
ਸਾਢੇ ਚਾਰ ਲੱਖ ਰੁਪਏ। ਹਾਂਜੀ, ਅਠਾਰਾਂ ਜੀ। ਹੂੰ
ਤੇ ਆਹ ਆ ਗਈ ਲਾਸਟ ਗੱਡੀ, ਕਿਹੜਾ ਮਾਡਲ ਹੈ ਇਹ?
ਕੇ ਦਸ ਦੋ ਹਜ਼ਾਰ ਤੇਰਾਂ ਜੀ, ਤੇ ਦੋ ਲੱਖ ਦਸ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ, ਬਹੁਤ ਵਧੀਆ ਰੇਟ 'ਚ ਹੈ ਵੀ, ਸਹੀ ਰੇਟ 'ਚ।
ਤੇਰਾਂ। ਠੀਕ ਹੈ ਵੀਰੇ। ਲੈ ਵੀ ਬਈ ਮਿੱਤਰੋ, ਠੀਕ ਹੈ, ਇਹ ਸੀਗਾ ਅੱਜ ਦੀਆਂ ਕਾਰਾਂ। ਕਿਸੇ ਨੇ ਕੋਈ ਕਾਰ ਲੈਣੀ ਆ ਤਾਂ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ। ਤੇ ਜਿਹੜਾ ਸਭ ਤੋਂ ਆਪਾਂ ਕਹੀਏ ਵੀ ਬਾਈ ਹਨਾ, ਬਾਈ ਉਹਨਾਂ ਨੇ ਬਹੁਤ ਘੈਂਟ ਉਪਰਾਲਾ ਕਰਿਆ। ਅਮਰਗੜ੍ਹ ਦੇ ਵਿੱਚ ਜਿਹੜਾ ਕਾਰ ਮੇਲਾ ਲੱਗ ਰਿਹਾ, ਉਹ ਹਰ ਸੰਡੇ ਹੁੰਦਾ ਵੀਰੇ ਇੱਕ ਮਹੀਨੇ?
ਨਹੀਂ ਨਹੀਂ ਜੀ, ਮਹੀਨੇ ਦੇ ਲਾਸਟ ਸੰਡੇ ਜੀ,
ਮਹੀਨੇ ਦੇ ਲਾਸਟ ਸੰਡੇ ਹੁੰਦਾ, ਉੱਥੋਂ ਜਾ ਕੇ ਤੁਸੀਂ ਬਾਈ ਹਨਾ ਕਾਰਾਂ ਖਰੀਦ ਸਕਦੇ ਹੋ। ਜਿਹੜੇ ਕਹਿੰਦੇ ਨੇ ਬਾਈ ਹਨਾ ਅਸੀਂ ਯਾਰ ਘਰੇਲੂ ਕਾਰਾਂ ਵੀ ਖਰੀਦਣੀਆਂ, ਕਈ ਵਾਰ ਹੁੰਦਾ ਬੰਦੇ ਦੇ ਮਨ 'ਚ, ਉੱਥੇ ਬਹੁਤ ਮਿੱਤਰ ਆਉਂਦੇ ਨੇ ਘਰੋਂ ਆਪਣੇ ਜਿਹੜੇ ਕਾਰਾਂ ਵੇਚਣ ਆਉਂਦੇ ਨੇ, ਖਰੀਦਣ ਵੀ ਆਉਂਦੇ ਨੇ, ਨਾਲ ਦੀ ਨਾਲ ਤੁਹਾਡਾ ਲੋਨ ਹੋ ਜਾਊਗਾ।
ਹਾਂਜੀ ਹਾਂ।
ਮਤਲਬ ਵੀ ਇੱਕ ਛੱਤ ਹੇਠ ਹੀ ਤੁਹਾਡਾ ਸਾਰਾ ਹੱਲ ਆ ਬਾਈ ਨਾ, ਘਰੇਲੂ ਕਾਰਾਂ ਵੀ ਮਿਲ ਜਾਣਗੀਆਂ, ਲੋਨ ਤੁਹਾਡਾ ਦੋ ਘੰਟੇ ਦੇ ਵਿੱਚ। ਤੇ ਇਸ ਤੋਂ ਵੱਧ ਬਈ ਆਪਾਂ ਨੂੰ ਕੀ ਚਾਹੀਦਾ? ਤੁਹਾਨੂੰ ਇੰਨੀਆਂ ਫੈਸਿਲਿਟੀ ਆਪਾਂ ਪ੍ਰੋਵਾਈਡ ਕਰੀ ਜਾਂਦੇ, ਫੇਰ ਵੀ ਕਹਿੰਦੇ ਨੇ ਤੁਸੀਂ ਮਾੜੇ ਹੋ।
ਨਹੀਂ ਨਹੀਂ, ਮਾੜੇ ਕੋਈ ਨਹੀਂ ਕਹਿੰਦਾ ਤੁਹਾਨੂੰ।
ਬਹੁਤ ਹੈਗੇ ਨੇ।
ਅੱਛਾ ਚਲੋ, ਉਹਦਾ ਕੋਈ ਗੱਲ ਨਹੀਂ, ਉਹ ਤਾਂ ਕਰੀ ਜਾਂਦੇ, ਉਹਨਾਂ ਨੇ ਕੁਝ ਲੈਣਾ ਨਹੀਂ ਹੁੰਦਾ, ਜਿਹਨੇ ਲੈਣਾ ਉਹ ਨਹੀਂ ਕਹਿੰਦਾ।
ਹਾਂ
ਇਹ ਜਿਹੜਾ ਜੇ ਤੁਸੀਂ ਵੇਚਣੀ ਵੀ ਹੈ ਨਾ ਕਾਰ, ਤਾਂ ਵੀ ਉੱਥੇ ਜ਼ਰੂਰ ਪਹੁੰਚਿਓ, ਕਿਉਂਕਿ ਵਧੀਆ ਰੇਟ ਤੁਹਾਨੂੰ ਕਸਟਮਰ ਟੂ ਕਸਟਮਰ ਰੇਟ ਮਿਲਣਾ ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂ,
ਤੇ ਵਿੱਚ ਮਤਲਬ ਅਸੀਂ ਆਪਦਾ ਫੀਸ ਲੈ ਕੇ ਅਸੀਂ ਸਿੱਧੀ ਕਸਟਮਰ ਨੂੰ ਗੱਡੀ ਦਵਾ ਦਿੰਦੇ ਹਾਂ, ਤੁਹਾਨੂੰ ਵੀ ਰੇਟ ਲੈਣ ਵਾਲੇ ਨੂੰ ਵੀ ਫਾਇਦਾ ਹੋ ਜਾਂਦਾ, ਵੇਚਣ ਵਾਲੇ ਨੂੰ ਵੀ ਫਾਇਦਾ ਹੋ ਜਾਂਦਾ।
ਵੇਚਣ ਵਾਲਾ ਵੀ ਫਾਇਦਾ ਹਨਾ ਬਈ। ਤੇ ਬਈ ਮਿੱਤਰੋ ਆ ਜਾਓ ਫਿਰ ਬਈ, ਜੇ ਕਿਸੇ ਨੇ ਕੋਈ ਕਾਰ ਲੈਣੀ ਹੈ ਸੰਗਰੂਰੋਂ ਵੀ ਲੈ ਕੇ ਜਾ ਸਕਦੇ ਹੋ।
ਪਹੁੰਚੋ ਜੀ
ਬਾਈ ਹੋਰਾਂ ਦੇ ਚਾਰ ਦਫ਼ਤਰ ਨੇ, ਤੇ ਧੂਰੀ ਆਪਣਾ ਸੰਗਰੂਰ, ਅਮਰਗੜ੍ਹ, ਬਰਨਾਲਾ ਤੇ ਪਹੀੜ।
ਪਹੀੜ।
ਤੇ ਬਸ ਹੁਣ ਬਈ ਦੇਖੀ ਚੱਲਿਓ ਬਈ ਅੱਗੇ ਅੱਗੇ ਕੀ ਕੀ ਪੜਾਕੇ ਪੈਣੇ ਨੇ ਤੁਹਾਡੇ ਸਾਹਮਣੇ ਹੈ। ਨਵਾਂ ਸਾਲ ਆ ਰਿਹਾ ਹੈ, ਠੀਕ ਹੈ, ਨਵੇਂ ਸਾਲ ਦੇ ਉੱਤੇ ਬਈ ਤੁਹਾਨੂੰ ਇਹ ਇਹੋ ਜਿਹੀਆਂ ਚੀਜ਼ਾਂ ਦਵਾਂਗੇ ਆਪਾਂ ਕਿਤੇ ਉਮੀਦ ਤੋਂ ਪਰੇ, ਜਿਹੜੀਆਂ ਕਿਸੇ ਨੇ ਸੋਚਿਆ ਵੀ ਨਹੀਂ ਹੋਣੀਆਂ।
ਹਾਂਜੀ,
ਮਿਲਦੇ ਹਾਂ ਬਹੁਤ ਛੇਤੀ ਨਵੀਆਂ ਕਾਰ ਦੇ ਨਾਲ ਬਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।